ਦੀਵਾਲੀ ਤੇ ਸਾਡੇ ਭੈਣਾਂ ਭਰਾਵਾਂ ਨੂੰ ਸਭ ਤੋਂ ਪਹਿਲਾਂ ਅਸੀਂ ਤੋਹਫਾ ਦਿਵਾਉਣਾ ਚਾਹੁੰਦੇ ਆ।
ਹਾਂਜੀ
ਜੇ ਆਪਾਂ ਇਹਨੂੰ 130 ਦੀ ਜਗ੍ਹਾ 125 ਕਰ ਦਈਏ ਤਾਂ ਗੁੱਸਾ ਤਾਂ ਨਹੀਂ ਕਰੋਗੇ?
ਹਾਂਜੀ ਭਾਜੀ, ਗੁੱਸਾ ਤਾਂ ਨਹੀਂ ਕਰਦੇ ਹੈਗੇ। ਚਲੋ ਜੇ ਤੁਸੀਂ ਕਹਿੰਦੇ ਤਾਂ ਆਪਾਂ ਕਰ ਵੀ ਦਿੰਦੇ, ਤਾਂ ਵੀ ਕੋਈ ਨਹੀਂ।
ਉਹ ਸਵਾਦ ਲਿਆਤਾ ਵੀਰੇ, ਸਵਾਦ।
ਹਾਂਜੀ ਭਾਜੀ,
ਸਾਥੀਓ ਬਈ, ਪੇਟੀ ਚੋਂ 10 ਰੁਪਏ ਛੱਡਣੇ, ਉਹ ਪੇਟੀ ਜਿਹੜੀ ਪਹਿਲਾਂ ਹੀ ਪੰਜਾਬ ਸਭ ਤੋਂ ਸਸਤੀ ਹੋਵੇ, ਬਹੁਤ ਵੱਡੀ ਗੱਲ ਹੈ
ਬਿਲਕੁਲ ਭਾਜੀ, ਹਾਂਜੀ, ਕਿਉਂਕਿ ਇਹਦੇ ਵਿੱਚ ਮਾਰਜਨ ਕੁਛ ਨਹੀਂ ਹੈ। ਤੁਸੀਂ ਕਿਹਾ ਆਪਾਂ ਕਰਤੀ, ਆਪਣੇ ਬੜੇ ਭਰਾ ਭਾਈ ਤੁਸੀਂ ਕਿਹਾ ਆਪਾਂ ਕਰਤੀ ਭਾਜੀ।
ਜੀ।
ਦੇ ਡਿਜ਼ਾਈਨ ਆ, ਇਹਨਾਂ ਚੋਂ ਕਮਰੇ ਦੀ ਟਾਇਲ ਵੀ ਲੱਗਦੀ ਆ।
ਹਾਂ,
ਇਹ ਮਤਲਬ 12 18 ਸਾਈਜ਼ ਹੈ, ਇਹਦੇ ਵਿੱਚ 6 ਪੀਸ ਆ, 9 ਫੁੱਟ ਮਾਲ ਆ ਭਾਜੀ।
ਠੀਕ ਹੈ ਜੀ, ਇਹ ਤੁਸੀਂ ਦੱਸ ਚੁੱਕੇ ਪਹਿਲਾਂ ਹੀ।
ਹਾਂਜੀ ਹਾਂਜੀ, 155 ਰੁਪਏ ਦੀ ਪੇਟੀ, ਜਿਹੜੀ ਮਰਜ਼ੀ ਲੈ ਲਿਓ ਭਾਜੀ।
ਬਾਜ਼ਾਰ 'ਚ ਕਿੰਨੇ ਦੀ ਮਿਲਦੀ ਆ?
ਭਾਜੀ ਮਾਰਕੀਟ 'ਚ 220 ਰੁਪਏ ਦੀ ਪੇਟੀ ਵੀ ਦਿੰਦੇ ਆ, 250 ਵੀ ਦੇਈ ਜਾਂਦੇ, 200 ਵੀ ਦਿੰਦੇ ਆ। ਆਪਣੇ ਕੋਲ ਉਹੀ 250 ਵਾਲੀ ਪੇਟੀ 155 ਰੁਪਏ ਦੀ ਆ ਭਾਜੀ।
ਮੈਂ ਚਾਹੁੰਦਾ ਜ਼ੋਰ ਦੀ ਸੱਟ ਕੇ ਦਿਖਾਓ।
ਭਾਜੀ ਪੂਰੀ ਜਾਨ ਲਾ ਕੇ ਤਾਂ ਟਾਇਲ ਪਿਛਲੀ ਵਾਰ ਵੀ ਅਸੀਂ ਸਿੱਟੀ ਸੀਗੀ।
ਕ੍ਰਿਸ਼ਨਾ ਦੀ ਟਾਇਲ ਆ ਇਹ।
ਬਿਲਕੁਲ ਭਾਜੀ, ਕ੍ਰਿਸ਼ਨਾ ਟਾਇਲ ਦੀ ਟਾਇਲ ਹੈ, ਟਾਇਲ ਨਹੀਂ ਟੁੱਟੂਗੀ ਭਾਜੀ। ਆਹ ਦੇਖੋ, ਪੂਰੀ ਹੈਵੀ ਟਾਇਲ ਆ ਭਾਜੀ, ਧਮਾਕਾ ਪੂਰਾ।
ਅੱਛਾ, ਇੱਕ ਵਾਰ ਮੈਨੂੰ ਲੱਗਿਆ ਜਿੰਨੀ ਜ਼ੋਰ ਦੀ ਧਮਾਕਾ ਹੋਇਆ ਕਿ ਟੁੱਟ ਗਈ।
ਹਾਂਜੀ, ਨਹੀਂ ਨਹੀਂ, ਟੁੱਟੀ ਨਹੀਂ ਭਾਈ, ਇਹ ਡਿਜ਼ਾਈਨ ਹੈ ਰੇਸ਼ੇ ਟਾਈਪ, ਇਹ ਪੱਥਰ ਟਾਈਪ।
ਅੱਛਾ, ਰੰਗ, ਇਹ ਰੰਗ ਇੱਦਾਂ ਦੇ ਰਹੂਗਾ।
ਹਾਂਜੀ, ਕਲਰ ਇਹੀ ਰਹੂਗਾ ਭਾਜੀ, 10 ਸਾਲ ਬਾਅਦ ਵੀ ਇਹਦੀ ਸ਼ਾਈਨ ਵਧੂਗੀ, ਘਟੂਗੀ ਨਹੀਂ ਭਾਜੀ। ਪੂਰੀ ਹੈਵੀ ਟਾਇਲ ਆ, ਦੇਖੋ ਭਾਜੀ, ਪੂਰੀ ਹੈਵੀ ਟਾਇਲ।
ਅੰਦਰ ਧਾਰਮਿਕ ਤਸਵੀਰਾਂ ਦੇਖ ਰਹੇ ਆ।
ਹਾਂਜੀ
ਬੜੀ ਵਾਰ ਡਿਮਾਂਡ ਹੁੰਦੀ ਆ ਕਿ ਜਿੱਦਾਂ 786 ਦੀ ਚਾਹੀਦੀ ਆ ਜਾਂ ਹੋਰ ਚਾਹੀਦੀ ਹੈ, ਇਦਾਂ ਦੀਆਂ ਆਪਣੇ ਕੋਲ ਹੈਗੀਆਂ ਤਸਵੀਰਾਂ।
ਹਾਂਜੀ ਹਾਂਜੀ ਭਾਜੀ, ਹਾਂਜੀ ਭਾਈ, ਉੱਦਾਂ ਤਾਂ ਦੇਖੋ ਦੁਕਾਨਦਾਰ ਬਣਵਾ ਕੇ ਦਿੰਦੇ ਆ, ਸਾਡੇ ਕੋਲ ਅਵੇਲੇਬਲ ਹੁੰਦੀ ਆ ਭਾਈ, 786 ਚੰਤਰ ਇਹ ਸਭ ਮਿਲ ਜਾਣਗੇ ਭਾਜੀ।
ਇਹਦਾ ਸਾਈਜ਼ ਵੀ ਵੱਡਾ ਲੱਗਦਾ ਮੈਨੂੰ।
ਸਾਈਜ਼ ਹਾਂਜੀ ਭਾਈ 12 ਬਾਈ 18 ਹੈ। ਇਹ ਦੋ ਪੀਸ ਜੋੜੇ ਹੋਏ ਆ, ਆਪਾਂ ਨੂੰ ਜੋੜਦਾ ਬਹੁਤਾ ਪਤਾ ਨਹੀਂ ਲੱਗਦਾ ਵਿੱਚ।
ਓਕੇ, ਇਹ ਪਈ ਦਾ ਵੀ ਨਹੀਂ ਪਤਾ ਲੱਗਿਆ ਕਿ ਦੋ ਪੀਸ ਆ, ਦੇਖਣ ਨੂੰ ਇਹ ਲੱਗਿਆ ਸਿੰਗਲ ਪੀਸ ਆ।
ਬਿਲਕੁਲ ਭਾਜੀ, ਇਹ 'ਚ ਆਪਾਂ ਨੂੰ ਜੋੜਦਾ ਨਹੀਂ ਪਤਾ ਲੱਗਦਾ ਭਾਜੀ।
ਸਾਈਜ਼ ਦੀ ਗੱਲ ਕਰੀਏ, ਸਾਈਜ਼ ਕਿੰਨਾ ਇਹਦਾ?
ਭਾਜੀ ਇਹ 2 ਬਾਈ 4 ਦੀ ਟਾਇਲ ਹੈ, ਹਾਈ ਗਲੋਸ ਟਾਇਲ ਹੈ ਭਾਜੀ, ਪ੍ਰੀਮੀਅਮ ਦਾ ਮਾਲ ਹੈ। ਇਹ ਆਪਾਂ ਨੂੰ ਮਿਲੂਗੀ 30 ਰੁਪਏ ਫੁੱਟ।
30 ਰੁਪਏ ਫੁੱਟ।
ਮਾਰਕੀਟ 'ਚ ਮਿਲਦੀ 50 ਰੁਪਏ, 60 ਰੁਪਏ ਫੁੱਟ, ਆਪਣੇ ਕੋਲ ਮਿਲੂਗੀ 30 ਰੁਪਏ ਫੁੱਟ।
ਤੇ ਇਹਦੀ ਮੋਟਾਈ ਦੀ ਗੱਲ ਕਰੀਏ?
ਮੋਟਾਈ ਭਾਜੀ ਦੀ 10 mm ਦੀ ਆਉਂਦੀ ਹੈ, ਕਹਿ ਕੇ 12 mm ਵੀ ਦਿੰਦੇ ਆ, ਪਰ ਸਹੀ ਦੱਸੇ ਹੁੰਦੀ ਹੈ।
ਠੀਕ ਹੈ ਜੀ,
ਇਹ 430 ਰੁਪਏ ਦੀ ਪੇਟੀ ਆ ਬਾਈ, ਡਬਲ ਲੇਅਰ ਦੀ ਹੈ।
ਓਕੇ, ਠੀਕ ਹੈ,
ਔਰ ਇਹਦੀ ਮਜ਼ਬੂਤੀ ਦੀ ਗੱਲ ਕਰਾਂ ਭਾਜੀ, ਆਮ ਐ ਤਾਂ ਟਾਇਲ ਟੁੱਟਦੀ ਨਹੀਂ ਹੈਗੀ, ਠੀਕ ਹੈ ਨਾ?
ਠੀਕ ਹੈ ਜੀ।
ਮੈਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ, ਜੇ ਆਪਾਂ ਟਾਇਲ ਦੇ ਉੱਪਰ ਐ ਕਰਕੇ ਚੜ੍ਹ ਵੀ ਜਾਈਏ, ਟਾਇਲ ਤਾਂ ਵੀ ਨਹੀਂ ਟੁੱਟੂਗੀ ਭਾਜੀ। ਆਹ ਦੇਖੋ, ਪੂਰੀ ਹੈਵੀ ਟਾਇਲ ਆ ਭਾਜੀ।
ਉਹ ਬੱਲੇ ਤੇਰੇ ਸਦਕੇ। ਨਹੀਂ, ਇਹ ਗੱਬੇ ਤਾਂ ਨਹੀਂ ਭਾਰ ਪਾਇਆ?
ਨਹੀਂ ਭਾਜੀ, ਥੱਲੋਂ ਬਿਲਕੁਲ ਖਾਲੀ ਹੈ।
ਮੈਂ ਚੜਾ
ਚੜ੍ਹ ਜਾਓ ਭਾਜੀ,
ਇਹ ਚੜਨ ਲੱਗੇ ਮੈਨੂੰ ਡਰ ਲੱਗਿਆ ਕਿ ਟੁੱਟੂਗੀ, ਪਰ ਟੁੱਟੀ।
ਕਿਉਂਕਿ ਥੱਲੋਂ ਬਿਲਕੁਲ ਖਾਲੀ ਹੈ, ਤਾਂ ਵੀ ਨਹੀਂ ਟਾਇਲ ਟੁੱਟੀ ਭਾਜੀ ਆਪਣੀ,
ਆ ਲੈ,
ਪੂਰੀ ਹੈਵੀ ਆ ਭਾਜੀ ਕੋਈ।
ਵਾਈਟ ਸੀਮੈਂਟ ਦੀ ਬਹੁਤ ਡਿਮਾਂਡ ਸੀ, ਬਹੁਤ ਮਹਿੰਗਾ ਮਿਲਦਾ ਸੀ।
ਬਿਲਕੁਲ ਭਾਜੀ, ਬਿਲਕੁਲ ਭਾਜੀ।
ਹੁਣ ਇਹਦੇ ਰੇਟ ਦਾ ਕੰਪੈਰੀਜ਼ਨ ਦੱਸੀਏ
ਭਾਜੀ ਇਹ 'ਚ MRP ਐਵੇਂ ਕਹਾਂ 45 ਰੁਪਈਏ ਆ, ਇਹ ਹੁਣ 50 ਨੂੰ ਵੀ ਕਈ ਵੇਚ ਦਿੰਦੇ ਆ, ਬੇਵਕੂਫ ਬਣਾਉਣ ਨੂੰ ਕਈ 40 ਨੂੰ ਵੀ ਵੇਚ ਦਿੰਦੇ ਆ।
ਆਪਾਂ ਕਿੰਨੇ ਦਵਾਂਗੇ?
ਆਪਣੇ ਕੋਲ 25 ਰੁਪਏ ਦਾ ਪੈਕੇਟ ਆ ਭਾਜੀ ਵਾਈਟ ਸੀਮੈਂਟ ਦਾ। ਰੀਜਨਲ ਟਾਇਲ ਆ ਭਾਜੀ, 12 mm ਦੀ ਟਾਇਲ, ਇਹਦੇ ਉੱਪਰ ਟਰੈਕਟਰ ਟਰਾਲੀ ਜੋ ਮਰਜ਼ੀ ਚਾੜ ਦਿਓ ਭਾਜੀ, ਟਾਇਲ ਨਹੀਂ ਟੁੱਟੂਗੀ ਭਾਜੀ।
ਆਹ
ਹੈਵੀ ਤੋਂ ਹੈਵੀ ਗੱਡੀ ਇਹਦੇ ਉੱਪਰ ਚਾੜ ਦਿਓ ਭਾਜੀ, ਪੂਰੀ ਹੈਵੀ ਟਾਇਲ ਆ ਭਾਜੀ।
ਓਕੇ,
ਆਹ ਦੇਖ ਲਓ, ਪੂਰੀ ਹੈਵੀ ਟਾਇਲ ਆ। ਤੇ ਡਿਜ਼ਾਈਨ ਵੀ ਤੁਹਾਨੂੰ ਇੱਧਰ ਮਾਰਕੀਟ 'ਚੋਂ ਮਿਲਣੇ ਨਹੀਂ ਭਾਜੀ ਹੈਗੇ, ਨਾ ਰੇਟ ਮਿਲਣਾ ਨਾ ਡਿਜ਼ਾਈਨ ਇੱਧਰ ਮਾਰਕੀਟ 'ਚੋਂ ਮਿਲਣੇ ਭਾਜੀ।
ਤੇ ਕੁਆਲਿਟੀ
ਭਾਜੀ ਕੁਆਲਿਟੀ ਪ੍ਰੀਮੀਅਮ ਦੀ ਹੈ, ਫੁੱਲ ਗਾਰੰਟੀ ਭਾਜੀ।
ਗਾਰੰਟੀ ਪੂਰੀ ਤੁਹਾਡੀ।
ਇਹ ਬਿਲਕੁਲ ਭਾਜੀ, ਇਹ ਮਾਰਕੀਟ 'ਚ ਤੁਹਾਨੂੰ 350 ਦੀ ਪੇਟੀ ਮਿਲਣੀ ਹੈ 20 ਬਾਈ 20 ਦੀ ਭਾਜੀ। ਹਾਂਜੀ ਹਾਂ, 20 ਬਾਈ 20 ਸਾਈਜ਼ ਆ, 9 ਫੁੱਟ ਮਾਲ ਭਾਈ, 3 ਪੀਸ ਹੁੰਦੇ ਆ।
350 ਦੀ ਇੱਕ ਪੇਟੀ, ਕਿੰਨੇ ਫੁੱਟ ਮਾਲ ਹੁੰਦਾ? 350 ਦੀ।
ਹਾਂ, ਇਹ ਸਿਰਫ ਆਪਣੇ ਕੋਲ ਹੀ ਆ 260 ਰੁਪਏ ਦੀ ਪੇਟੀ ਭਾਜੀ। ਆਪਣੇ ਕੋਲ ਜਿਹੜਾ ਨਾਰਮਲ ਚੱਲਦਾ ਹੀ ਹੈ ਰੈਗੂਲਰ ਭਾਜੀ, ਇਹ 16 ਬਾਈ 16 ਦੀ ਆ ਭਾਜੀ।
ਅੱਛਾ,
ਇਹ ਵੀ 12 mm ਦੀ ਟਾਈਲ ਆ ਭਾਜੀ, ਇਹ ਵੀ 12 mm ਦੀ ਆ ਭਾਜੀ। 16 ਬਾਈ 16 ਸਾਈਜ਼ ਆ। ਇਹ ਆਪਣੇ ਕੋਲ 250 ਰੁਪਏ ਦੀ ਪੇਟੀ ਆ ਭਾਜੀ। ਆਮ ਤੁਹਾਨੂੰ 300-300 ਦੀ ਮਿਲਣੀ ਆ ਭਾਜੀ। ਗਾਹਕ ਨੇ ਜਦੋਂ ਮੇਰੇ ਕੋਲ ਆਣਾ, ਪਹਿਲਾਂ ਮਾਰਕੀਟ 'ਚ ਟਰਾਈ ਕਰੇ, ਫਿਰ ਮੇਰੇ ਕੋਲ ਆਵੇ ਭਾਜੀ।
ਇਹ ਕਿੱਥੇ ਲੱਗਦੀ ਆ?
ਇਹ ਘਰ ਦੇ ਵਿੱਚ ਨਿਆਣੇ ਸਿਆਣੇ ਦੋਨੋਂ ਹੀ ਹੁੰਦੇ ਆ, ਇਹਦੇ ਉੱਪਰ ਪੈਰ ਨਹੀਂ ਸਲਿੱਪ ਹੋਊਗਾ ਭਾਜੀ, ਬਿਲਕੁਲ ਮੈਟ ਆ ਭਾਜੀ।
ਹਾਂ, ਪਾਣੀ ਸੋਕ ਲੈਂਦੀ ਆ।
ਤੇ ਡਿਜ਼ਾਈਨ ਵੀ ਦੇਖੋ ਕਿੰਨਾ ਪਿਆਰਾ ਭਾਜੀ। ਬਿਲਕੁਲ ਭਾਜੀ, ਹਾਂਜੀ, ਡਿਜ਼ਾਈਨ ਵੀ ਦੇਖੋ ਕਿੰਨਾ ਪਿਆਰਾ ਭਾਜੀ। ਟਾਇਲ ਹੈਵੀ ਹੈ, ਟਾਇਲ ਨਾ ਭਾਈ ਡਰੋ ਵੀ ਟਾਇਲ ਟੁੱਟ ਜਾਏਗੀ, ਟਾਇਲ ਹੈਵੀ।
ਨਹੀਂ, ਪਰ ਇੱਕ ਚੀਜ਼ ਦੱਸੋ ਬਾਦਲ ਵੀਰ, ਟਾਇਲਟ ਕਲੀਨਰ ਨਜ਼ਰ ਆ ਰਿਹਾ, ਮਾਰਕੀਟ 'ਚ ਤਾਂ ਕਾਫੀ ਮਹਿੰਗਾ ਮਿਲਦਾ, ਆਪਣੇ ਕਿੰਨੀ ਕੀਮਤ ਦਾ ਮਿਲ ਜੂ?
ਹਾਂਜੀ ਭਾਜੀ, ਹਾਂਜੀ ਭਾਜੀ, ਜੀ ਭਾਜੀ। ਭਾਜੀ ਦੀ MRP ਤੇ ਹੈਗੀ 95 ਰੁਪਈਏ, ਆਮ ਦੁਕਾਨਦਾਰ 80-80 ਰੁਪਏ ਦੀ ਵੀ ਦੇ ਦਿੰਦੇ ਆ।
ਠੀਕ ਹੈ ਜੀ,
ਆਪਣੇ ਕੋਲ ਮਿਲੂ 50 ਰੁਪਏ ਨੂੰ ਭਾਜੀ, 50% ਡਿਸਕਾਊਂਟ ਭਾਜੀ।
ਲਗਭਗ 50% ਡਿਸਕਾਊਂਟ ਹੈ।
ਬਿਲਕੁਲ ਭਾਜੀ,
ਤੇ ਆਪਾਂ ਪੜ੍ਹ ਲਈਏ ਜੀ, ਇਹ ਕਹਿੰਦੇ ਆ ਕਿ ਨਿਊ ਟ੍ਰਿਪਲ ਐਕਸ਼ਨ ਔਰ ਕਿਲ ਜਰਮਸ, ਜਰਮਸ ਨੂੰ ਇਹ ਮਾਰਦਾ।
ਬਿਲਕੁਲ ਭਾਜੀ।
ਨਾਲ ਦੀ ਨਾਲ ਮੇਰਾ ਖਿਆਲ ਆ ਜਿਹੜਾ ਆ ਐਕਸਟੈਂਟ ਦਾ ਆ, ਇਹ ਵੀ ਮੇਰਾ ਖਿਆਲ ਟਾਇਲਸ ਕਲੀਨਰ ਹੈ।
ਹਾਂਜੀ ਹਾਂਜੀ ਭਾਜੀ, ਇਹ ਵੀ 200 ਰੁਪਏ MRP ਹੈ, ਆਪਣੇ ਕੋਲ 100 ਰੁਪਏ ਦਾ ਮਿਲ ਜਾਣਾ ਭਾਜੀ, 50% ਡਿਸਕਾਊਂਟ।
ਟਾਇਲਸ ਚਮਕ ਜਾਂਦੀਆਂ ਨਵੇਂ।
ਪੂਰੀ ਸ਼ਾਈਨ ਕਰੂ ਭਾਜੀ।
ਕਿ ਜਿੱਥੇ ਵਧੀਆ ਕੁਆਲਿਟੀ ਘੱਟ ਰੇਟਾਂ ਤੇ ਜਾਂਦੀ ਹੈ ਮਿਲ। ਦੋਸਤੋ, ਇੱਕ ਵਾਰ ਫਿਰ ਤੋਂ ਪਹੁੰਚੇ ਆ ਰਾਹੋਂ ਵਿਖੇ shree krishna tiles ਤੇ, ਜਿਨ੍ਹਾਂ ਨੇ ਬਹੁਤ ਘੱਟ ਸਮੇਂ ਵਿੱਚ ਸਭ ਦਾ ਜਿੱਤ ਲਿਆ ਦਿਲ ਦੋਸਤੋ, ਸਭ ਦਾ ਜਿੱਤ ਲਿਆ ਦਿਲ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ਵਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਥੋੜੇ ਹੀ ਸਮੇਂ ਵਿੱਚ shree krishna tiles ਵਾਲੇ ਬਾਦਲ ਦੀ ਇੰਨੀ ਕੁ ਚਰਚਾ ਹੋ ਗਈ ਹੈ ਕਿ ਲੋਕ ਹੁਣ ਇਹ ਕਹਿਣ ਲੱਗ ਪਏ ਕਿ ਯਾਰ ਘਰ ਤਾਂ ਸੋਹਣਾ ਬਣਾ ਲਿਆ, ਤੇ ਜੇ ਘਰ ਨੂੰ ਰੈਨੋਵੇਟ ਕਰਨਾ ਜਾਂ ਨਵੇਂ ਘਰ ਨੂੰ ਚਮਕਾਉਣਾ ਤਾਂ ਟਾਈਲਾਂ ਬਾਦਲ ਦੀਆਂ ਹੀ ਲਾਉਣੀਆਂ, ਕਿਉਂਕਿ ਬਾਦਲ ਦੀਆਂ ਟਾਈਲਾਂ ਲਾ ਕੇ ਨਾ, shree krishna tiles ਵਾਲੇ ਦੀਆਂ ਟਾਈਲਾਂ ਲਾ ਕੇ ਆਪਣੇ ਆਪ ਨੂੰ VIP ਮਹਿਸੂਸ ਹੁੰਦਾ। ਘਰ ਦੇ ਅੰਦਰ ਦਾਖਲ ਹੁੰਦੇ ਆ ਤੇ ਰਿਸ਼ਤੇਦਾਰ ਵੀ ਪੁੱਛਦੇ ਆ ਕਿ ਟਾਈਲਾਂ ਕਿੱਥੋਂ ਲਵਾਈਆਂ। ਤਾਂ ਅੱਜ ਕੱਲ੍ਹ ਸਾਡੇ ਇਲਾਕੇ ਵਿੱਚ, ਸਾਡੇ ਏਰੀਏ ਵਿੱਚ shree krishna ਟਾਇਲ ਵਾਲੇ ਆ ਜਿਹੜੇ, ਇਹਨਾਂ ਨੇ ਸਭ ਦਾ ਵਿਸ਼ਵਾਸ ਜਿੱਤਿਆ। ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਪਹਿਲਾਂ ਵੀਡੀਓ ਬਣਾਈ ਕਿ 900 ਹਜ਼ਾਰ ਤੋਂ ਥੱਲੇ ਥੱਲੇ 900 ਦੇ ਵਿੱਚ ਵਿੱਚ ਆਪਾਂ ਕਿਚਨ ਤਿਆਰ ਕਰ ਦਿਆਂਗੇ, ਫਿਰ ਬਾਥਰੂਮ ਵੀ ਜਿਹੜਾ ਇਹਨਾਂ ਨੇ ਕਿਹਾ ਕਿ 2500 ਤੱਕ ਤਿਆਰ ਕਰ ਦਿਆਂਗੇ। ਤਾਂ ਇੰਨੇ ਕੁ ਲੋਕ ਆਏ ਆ। ਹੁਣ ਮੈਨੂੰ ਲੋਕ ਫੋਨ ਕਰਕੇ ਕਈ ਵੇਲੇ ਇਹ ਕਹਿੰਦੇ ਆ ਕਿ ਯਾਰ ਬਾਦਲ ਨੂੰ ਕਹਿ ਦਿਓ ਪਹਿਲਾਂ ਸਾਨੂੰ ਟਾਈਮ ਦੇ ਦੇਵੇ। ਜਿੱਦਾਂ ਕੋਈ ਡਾਕਟਰ ਮਸ਼ਹੂਰ ਨਹੀਂ ਹੋ ਜਾਂਦਾ, ਸਿਫਾਰਸ਼ਾਂ ਪੈਂਦੀਆਂ, ਹੁਣ ਬਾਦਲ ਦੀਆਂ ਸਿਫਾਰਸ਼ਾਂ ਪੈਂਦੀਆਂ ਕਿ ਬਾਦਲ ਕੋਲ ਚੱਲੇ ਆ, ਬਾਦਲ ਨੂੰ ਕਹੋ ਪਹਿਲਾਂ ਸਾਨੂੰ ਟਾਈਮ ਦੇ ਦੇਵੇ। ਤਾਂ ਬੜੀ ਖੁਸ਼ੀ ਹੁੰਦੀ ਜਦ ਕੋਈ ਨੌਜਵਾਨ ਵੀਰ ਇਸ ਤਰੀਕੇ ਨਾਮ ਬਣਾਉਂਦਾ। ਪਹਿਲਾਂ ਵੀਰ ਦਾ ਸਵਾਗਤ ਕਰ ਲੈਂਦੇ, ਫਿਰ ਤੁਹਾਨੂੰ ਨਵੀਆਂ ਨਵੀਆਂ ਟਾਈਲਾਂ ਦਿਖਾਉਂਦੇ, ਨਵੇਂ ਨਵੇਂ ਡਿਜ਼ਾਈਨ ਦਿਖਾਉਂਦੇ ਆ। ਤੇ ਨਾਲ ਦੀ ਨਾਲ ਬਾਦਲ ਵੀਰ ਨੇ ਹੋਰ ਕਈ ਕੈਟਾਗਰੀਜ਼ ਇੱਥੇ ਰੱਖ ਲਈਆਂ, ਕਈ ਸਮਾਨ ਰੱਖ ਲਿਆ, ਇਹਨਾਂ ਦੇ ਵਿੱਚ ਚਾਨਣਾ ਪਾਉਣਾ। ਪਹਿਲਾਂ ਬਾਦਲ ਵੀਰ ਦਾ ਸਵਾਗਤ ਕਰਦੇ ਹਾਂ, ਫਿਰ ਗੱਲਾਂ ਬਾਤਾਂ ਸਿਲਸਿਲਾ ਸ਼ੁਰੂ ਕਰਾਂਗੇ। ਬਹੁਤ ਨਿੱਘਾ ਸਵਾਗਤ ਹੈ ਬਾਦਲ ਵੀਰ।
ਤੁਹਾਡਾ ਵੀ ਭਾਜੀ ਬਹੁਤ ਬਹੁਤ ਸਵਾਗਤ ਭਾਜੀ।
ਅੱਛਾ, ਬਾਦਲ ਵੀਰ ਜਿਹੜਾ ਆ ਹਲੀਮੀ ਵਾਲਾ ਬਹੁਤ ਇਨਸਾਨ ਹੈ, ਇਹ ਬਹੁਤ ਚੰਗਾ ਲੱਗਦਾ, ਬਹੁਤ ਸਤਿਕਾਰ ਨਾਲ ਮਿਲਦਾ। ਅੱਛਾ ਬਾਦਲ ਵੀਰ, ਦੀਵਾਲੀ ਦਾ ਸੀਜ਼ਨ ਸ਼ੁਰੂ ਹੈ, ਤਿਉਹਾਰਾਂ ਦਾ ਸੀਜ਼ਨ ਸ਼ੁਰੂ ਆ, ਪੀਕ ਤੇ ਆ, ਔਰ ਜਦੋਂ ਤੱਕ ਵੀਡੀਓ ਪੈਣੀ ਹੈ ਦੀਵਾਲੀ ਬਹੁਤ ਨੇੜੇ ਆ ਜਾਣੀ ਆ।
ਹਾਂਜੀ ਹਾਂਜੀ ਭਾਜੀ। ਜੀ ਭਾਜੀ। ਹਾਂਜੀ ਹਾਂਜੀ। ਬਹੁਤ ਨੇੜੇ, ਬਿਲਕੁਲ ਭਾਜੀ। ਹਾਂਜੀ
ਦੀਵਾਲੀ ਤੇ ਸਾਡੇ ਭੈਣਾਂ ਭਰਾਵਾਂ ਨੂੰ ਸਭ ਤੋਂ ਪਹਿਲਾਂ ਅਸੀਂ ਤੋਹਫਾ ਦਿਵਾਉਣਾ ਚਾਹੁੰਦੇ ਆ।
ਹਾਂਜੀ ਹਾਂਜੀ
ਆਹ ਟਾਇਲ ਮੇਰੇ ਖਿਆਲ ਆਪਾਂ ਜਦੋਂ ਪਿਛਲੀ ਵੀਡੀਓ ਕੀਤੀ ਰੇਟ ਕਿੰਨਾ ਦਿੱਤਾ ਸੀ ਤੁਸੀਂ?
ਹਾਂਜੀ। ਭਾਜੀ ਇਹਦਾ ਆਪਾਂ 135 ਰੁਪਏ ਦਿੱਤਾ ਸੀਗਾ ਭਾਜੀ।
ਅੱਛਾ, ਆਪਾਂ ਇਹ ਤੋਂ ਹੀ ਸ਼ੁਰੂਆਤ ਕਰਨ ਲੱਗੇ ਆ, ਇਹਨੂੰ ਘਟਾ ਕੇ ਦੇਣਾ।
ਹਾਂਜੀ ਹਾਂਜੀ। ਭਾਜੀ ਇਹ ਦੀਵਾਲੀ ਦਾ ਆਫਰ ਲਾ ਕੇ ਅਸੀਂ ਪੇਟੀ ਦੇ ਦੇਂਗੇ ਤੁਹਾਨੂੰ 130 ਰੁਪਏ ਦੀ ਭਾਜੀ।
ਨਹੀਂ ਜ਼ਿਆਦਾ, ਮੈਂ ਮੰਨਦਾ ਤੁਹਾਨੂੰ ਬੱਚਤ ਕੋਈ ਨਹੀਂ ਹੋਣੀ, ਪਰ ਤੋਹਫਾ ਤਾਂ ਇਹੀ ਹੁੰਦਾ ਨਾ ਕਿ ਸਨਮਾਨ, ਭਾਵੇਂ ਕੁਝ ਬਚੇ ਭਾਵੇਂ ਕੁਝ ਨਾ ਬਚੇ।
ਨਹੀਂ ਨਹੀਂ ਭਾਜੀ। ਹਾਂਜੀ ਭਾਜੀ। ਹਾਂਜੀ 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 ਹਾਂਜੀ
ਜੇ ਆਪਾਂ ਇਹਨੂੰ 130 ਦੀ ਜਗ੍ਹਾ 125 ਕਰ ਦਈਏ ਤਾਂ ਗੁੱਸਾ ਤਾਂ ਨਹੀਂ ਕਰੋਗੇ?
ਹਾਂਜੀ। ਭਾਜੀ ਗੁੱਸਾ ਤਾਂ ਨਹੀਂ ਕਰਦੇ ਹੈਗੇ, ਚਲੋ ਜੇ ਤੁਸੀਂ ਕਹਿੰਦੇ ਤਾਂ ਆਪਾਂ ਕਰ ਵੀ ਦਿੰਦੇ, ਤਾਂ ਵੀ ਕੋਈ ਨਹੀਂ।
ਉਹ ਸਵਾਦ ਲਿਆਤਾ ਵੀਰੇ, ਸਵਾਦ।
ਹਾਂਜੀ ਭਾਜੀ।
ਸਾਥੀਓ ਬਈ ਪੇਟੀ ਚੋਂ 10 ਰੁਪਏ ਛੱਡਣੇ, ਉਹ ਪੇਟੀ ਜਿਹੜੀ ਪਹਿਲਾਂ ਹੀ ਪੰਜਾਬ ਸਭ ਤੋਂ ਸਸਤੀ ਹੋਵੇ, ਬਹੁਤ ਵੱਡੀ ਗੱਲ ਹੈ
ਹਾਂਜੀ ਬਿਲਕੁਲ ਭਾਜੀ। ਹਾਂਜੀ, ਕਿਉਂਕਿ ਇਹਦੇ ਵਿੱਚ ਮਾਰਜਨ ਕੁਛ ਨਹੀਂ ਹੈ। ਤੁਸੀਂ ਕਿਹਾ ਆਪਾਂ ਕਰਤੀ, ਆਪਣੇ ਬੜੇ ਭਰਾ ਭਾਈ ਤੁਸੀਂ ਕਿਹਾ ਆਪਾਂ ਕਰਤੀ ਭਾਜੀ।
ਜੀ। ਦੇਖੋ ਪੂਰੇ ਪੰਜਾਬ 'ਚ ਪਹਿਲੀ ਗੱਲ ਤਾਂ ਬਾਦਲ ਵਰਗੇ, ਸ਼੍ਰੀ ਕ੍ਰਿਸ਼ਨਾ ਟਾਇਲ ਰਾਹੋਂ ਵਾਲੇ ਵਰਗੇ ਤੁਹਾਨੂੰ ਰੇਟ ਨਹੀਂ ਮਿਲਣੇ।
ਨਹੀਂ ਮਿਲਣੇ ਭਾਜੀ।
ਫਿਰ ਵੀ ਜਿਹੜਾ ਰੇਟ ਹੈ ਜੋ ਤੋਂ ਆਪਣੀ ਕਮਾਈ ਵੀ ਬੰਦਾ ਛੱਡ ਦੇਵੇ ਤਾਂ ਸੁਪਰ ਗੱਲ ਹੈ।
ਹਾਂਜੀ
ਇਹ ਤਿਉਹਾਰਾਂ ਦਾ ਸੱਚਾ ਤੋਹਫਾ ਆ। ਆਹ ਪਿਛਲੀ ਵੀਡੀਓ ਚੈੱਕ ਕਰ ਲਿਓ ਮੇਰੇ ਵੀਰੋ, ਭੈਣਾਂ ਨੂੰ ਵੀ ਬੇਨਤੀ ਕਰਦਾ ਪਿਛਲੀ ਵੀਡੀਓ ਚੈੱਕ ਕਰ ਲਿਓ, ਉਹਦੇ 'ਚ 135 ਰੇਟ ਸੀ, ਉਹ ਵੀ ਪੰਜਾਬ ਦਾ ਸਭ ਤੋਂ ਘੱਟ ਰੇਟ ਸੀ, ਉਹ ਵੀ ਗੁਜਰਾਤ ਵਾਲਾ ਰੇਟ ਸੀ, ਪਰ ਹੁਣ 125। ਗੁਜਰਾਤ ਵਾਲੇ ਵੀ ਸੋਚੂਗੇ ਵੀ ਸਾਡੇ ਤੋਂ ਤਾਂ ਮਹਿੰਗੀ ਚੱਕ ਕੇ ਲੈ ਕੇ ਗਏ, ਨਹੀਂ ਸਸਤੀ ਜਾਂਦਾ।
ਬਿਲਕੁਲ ਭਾਜੀ, ਦੇਈ ਸਸਤੀ ਜਾਂਦਾ ਭਾਜੀ, ਬਿਲਕੁਲ। ਹਾਂਜੀ ਭਾਜੀ।
ਚਲੋ ਅੱਗੇ ਵਧੀਆ ਜੀ, ਆਪਾਂ ਕੀ ਦਿਖਾਉਂਗੇ ਹੋਰ?
ਭਾਈ ਇਹ ਨਾ ਸਾਰੇ ਬਾਥਰੂਮ ਦੇ ਡਿਜ਼ਾਈਨ ਆ, ਇਹਨਾਂ ਚੋਂ ਕਮਰੇ ਦੀ ਟਾਇਲ ਵੀ ਲੱਗਦੀ ਆ।
ਹਾਂ
ਇਹ ਮਤਲਬ 12 18 ਸਾਈਜ਼ ਹੈ, ਇਹਦੇ ਵਿੱਚ 6 ਪੀਸ ਆ, 9 ਫੁੱਟ ਮਾਲ ਆ ਭਾਜੀ।
ਠੀਕ ਹੈ ਜੀ, ਇਹ ਤੁਸੀਂ ਦੱਸ ਚੁੱਕੇ ਪਹਿਲਾਂ ਹੀ।
ਹਾਂਜੀ ਹਾਂਜੀ। 155 ਰੁਪਏ ਦੀ ਪੇਟੀ, ਜਿਹੜੀ ਮਰਜ਼ੀ ਲੈ ਲਿਓ ਭਾਜੀ।
ਬਾਜ਼ਾਰ 'ਚ ਕਿੰਨੇ ਦੀ ਮਿਲਦੀ ਆ?
ਭਾਜੀ ਮਾਰਕੀਟ 'ਚ 220 ਰੁਪਏ ਦੀ ਪੇਟੀ ਵੀ ਦਿੰਦੇ ਆ, 250 ਵੀ ਦੇਈ ਜਾਂਦੇ, 200 ਵੀ ਦਿੰਦੇ ਆ। ਆਪਣੇ ਕੋਲ ਉਹੀ 250 ਵਾਲੀ ਪੇਟੀ 155 ਰੁਪਏ ਦੀ ਆ ਭਾਜੀ।
ਮਤਲਬ ਤੁਸੀਂ ਬਾਦਲ ਕੋਲ ਆਉਂਦੇ ਆ, ਜੇ 100 ਰੁਪਏ ਦਾ ਤੇਲ ਫੂਕ ਕੇ ਆ ਵੀ ਜਾਂਦੇ ਆ ਤਾਂ ਸਿੱਧਾ ਇੱਕ ਇੱਕ ਪੇਟੀ ਚੋਂ ਤੁਹਾਡਾ 95 95 ਰੁਪਏ ਦਾ ਫਾਇਦਾ।
ਹਾਂਜੀ ਭਾਜੀ ਬਹੁਤ ਫਾਇਦਾ ਵਾ, ਕਿਉਂਕਿ ਇੱਕ ਬਾਗ ਨੂੰ 30 ਪੇਟੀਆਂ ਘੱਟੋ ਘੱਟ ਲੱਗਦੀਆਂ ਹੀ ਆ, ਤਾਂ 28 2900 3000 ਦਾ ਸਿੱਧਾ ਹੀ ਫਰਕ ਆ ਭਾਜੀ।
ਹਾਂ, 3000 ਦਾ ਫਾਇਦਾ, 3000 ਦਾ ਸਿੱਧਾ ਹੀ ਫਾਇਦਾ। ਅੱਛਾ ਬਾਦਲ ਭਾਜੀ, ਆਹ ਟਾਇਲ ਦੀ ਜੇ ਗੱਲ ਕਰੀਏ, ਇਹਦੀ ਆਪਾਂ ਮਜ਼ਬੂਤੀ ਦਿਖਾਣੀ ਆ, ਮਜ਼ਬੂਤੀ।
ਹਾਂਜੀ ਭਾਜੀ ਇਹ ਟਾਈਲ ਹੈਗੀ 2x4 ਦੀ, ਇਹ 480 ਰੁਪਏ ਦੀ ਪੇਟੀ ਹੈ
ਇੱਕ ਵਾਰੀ ਦੱਸ ਦੇ ਲੱਗਦੀ ਕਿੱਥੇ ਆ ਇਹ?
ਭਾਈ। ਇਹ ਕਮਰੇ 'ਚ ਲੱਗਦੀ ਹੈ ਆਪਣੇ, ਜਿੱਦਾਂ ਕਮਰੇ ਲਾ ਲਓ, ਲੌਬੀ ਲਾ ਲਓ, ਹਨਾ ਭਾਜੀ।
ਕਮਰਿਆਂ ਦੀ ਰੌਣਕ ਵੱਧ ਜਾਂਦੀ ਹੈ, ਤੁਸੀਂ ਆਪਣੇ ਕਮਰੇ 'ਚ ਸੈਲਫੀ ਵੀ ਲੈਂਦੇ ਆ ਨਾ ਤਾਂ ਸਵਾਦ ਆਉਂਦਾ।
ਬਹੁਤ ਬਹੁਤ ਭਾਜੀ। ਹਾਂਜੀ ਹਾਂਜੀ। ਆਹ ਰੱਖਿਓ ਭਾਜੀ ਇੱਥੇ ਜੀ।
ਇਹ ਇੱਕ ਗੱਲ ਮੈਂ ਕਮੈਂਟ ਪੜ੍ਹੀ, ਕਹਿੰਦੇ ਮਜ਼ਬੂਤੀ ਦੱਸੋ।
ਹਾਂਜੀ, ਨਹੀਂ ਮਜ਼ਬੂਤੀ ਆ ਭਾਜੀ।
ਅਸਲਾ ਪਿਛਲੀ ਵਾਰ ਵੀ ਕਮੈਂਟਾਂ 'ਚ ਕਈਆਂ ਨੇ ਕਿਹਾ ਕਿ ਜ਼ੋਰ ਦੀ ਨਹੀਂ ਸੱਟ ਕੇ ਦਿਖਾਉਂਦੇ।
ਹਾਂਜੀ ਹਾਂਜੀ ਭਾਜੀ।
ਮੈਂ ਚਾਹੁੰਦਾ ਜ਼ੋਰ ਦੀ ਸੱਟ ਕੇ ਦਿਖਾ ਦਿਓ।
ਭਾਜੀ ਪੂਰੀ ਜਾਨ ਲਾ ਕੇ ਤਾਂ ਟਾਇਲ ਪਿਛਲੀ ਵਾਰ ਵੀ ਅਸੀਂ ਸਿੱਟੀ ਸੀਗੀ।
ਕ੍ਰਿਸ਼ਨਾ ਦੀ ਟਾਇਲ ਆ ਇਹ।
ਬਿਲਕੁਲ ਭਾਜੀ, ਕ੍ਰਿਸ਼ਨਾ ਟਾਇਲ ਟਾਇਲ ਹੈ, ਟਾਇਲ ਨਹੀਂ ਟੁੱਟੂਗੀ ਭਾਜੀ। ਆਹ ਦੇਖੋ, ਪੂਰੀ ਹੈਵੀ ਟਾਇਲ ਆ ਭਾਜੀ, ਧਮਾਕਾ ਪੂਰਾ।
ਅੱਛਾ, ਇੱਕ ਵਾਰ ਮੈਨੂੰ ਲੱਗਿਆ ਜਿੰਨੀ ਜ਼ੋਰ ਦੀ ਧਮਾਕਾ ਹੋਇਆ ਕਿ ਟੁੱਟ ਗਈ।
ਹਾਂਜੀ, ਨਹੀਂ ਨਹੀਂ, ਟੁੱਟੀ ਨਹੀਂ ਭਾਈ, ਇਹ ਡਿਜ਼ਾਈਨ ਹੈ ਰੇਸ਼ੇ ਟਾਈਪ, ਪੱਥਰ ਟਾਈਪ।
ਅੱਛਾ, ਰੰਗ, ਇਹ ਰੰਗ ਇੱਦਾਂ ਤੇ ਰਹੂਗਾ?
ਹਾਂਜੀ, ਕਲਰ ਇਹੀ ਰਹੂਗਾ ਭਾਜੀ, 10 ਸਾਲ ਬਾਅਦ ਵੀ ਇਹਦੀ ਸ਼ਾਈਨ ਵਧੂਗੀ, ਘਟੂਗੀ ਨਹੀਂ ਭਾਜੀ। ਪੂਰੀ ਹੈਵੀ ਟਾਇਲ ਆ, ਦੇਖੋ ਭਾਜੀ, ਪੂਰੀ ਹੈਵੀ ਟਾਇਲ ਆ
ਮਜ਼ਬੂਤੀ ਪੂਰੀ ਹੈ।
ਪੂਰੀ ਪੂਰੀ ਭਾਜੀ। ਆਹ ਦੇਖੋ ਭਾਜੀ, ਪੂਰੀ ਮਜ਼ਬੂਤੀ। ਆਹ ਦੇਖੋ ਭਾਜੀ, ਆਹ ਦੇਖੋ ਭਾਜੀ।
ਸਾਈਜ਼ ਦੀ ਗੱਲ ਕਰੀਏ, ਸਾਈਜ਼ ਕਿੰਨਾ ਇਹਦਾ?
ਭਾਜੀ ਇਹ 2x4 ਦੀ ਟਾਇਲ ਹੈ, ਹਾਈ ਗਲੋਸ ਟਾਇਲ ਹੈ ਭਾਜੀ, ਪ੍ਰੀਮੀਅਮ ਦਾ ਮਾਲ ਹੈ। ਇਹ ਆਪਾਂ ਨੂੰ ਮਿਲੂਗੀ 30 ਰੁਪਏ ਫੁੱਟ।
30 ਰੁਪਏ ਫੁੱਟ।
ਮਾਰਕੀਟ 'ਚ ਮਿਲਦੀ 50 ਰੁਪਏ, 60 ਰੁਪਏ ਫੁੱਟ, ਆਪਣੇ ਕੋਲ ਮਿਲੂਗੀ 30 ਰੁਪਏ ਫੁੱਟ।
ਤੇ ਇਹਦੀ ਮੋਟਾਈ ਦੀ ਗੱਲ ਕਰੀਏ?
ਮੋਟਾਈ ਭਾਜੀ ਦੀ 10 mm ਦੀ ਆਉਂਦੀ ਹੈ, ਕਹਿ ਕੇ 12 mm ਵੀ ਦਿੰਦੇ ਆ, ਪਰ ਸਹੀ ਦਸੇ ਹੁੰਦੀ ਹੈ।
ਠੀਕ ਹੈ ਜੀ। ਅੱਛਾ, ਹੁੰਦੀ ਦਸੀ ਆ, ਕਹਿ 12 ਦਿੰਦੇ ਆ, ਹੁੰਦੀ ਦਸੀ ਆ, ਚੈੱਕ ਕਰ ਲਿਓ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਹਾਂ ਜੋ ਸੱਚਾਈ ਆ ਭਾਜੀ।
ਠੀਕ ਹੈ ਜੀ। ਆਹ ਟਾਇਲ ਦੀ ਗੱਲ ਕਰੀਏ ਜੀ, ਇਹ ਮੈਨੂੰ ਵੱਡੀ ਲੱਗਦੀ ਆਮ ਨਾਲੋਂ।
ਭਾਜੀ ਇਹਦਾ ਸਾਈਜ਼ ਵੀ ਬੜਾ ਵਾ, ਮਜ਼ਬੂਤੀ ਵੀ ਦੁੱਗਣੀ ਆ।
ਦਿਖਾਓ ਜਰਾ, ਚੈੱਕ ਕਰਾਓ।
ਇਹ 20 ਬਾਈ 20 ਦੀ ਟਾਇਲ ਆ ਭਾਜੀ, 12 mm ਦੀ ਟਾਇਲ, ਇਹਦੇ ਉੱਪਰ ਟਰੈਕਟਰ ਟਰਾਲੀ ਜੋ ਮਰਜ਼ੀ ਚਾੜ ਦਿਓ ਭਾਜੀ, ਟਾਇਲ ਨਹੀਂ ਟੁੱਟੂਗੀ ਭਾਜੀ। ਹੈਵੀ ਤੋਂ ਹੈਵੀ ਗੱਡੀ ਇਹਦੇ ਉੱਪਰ ਚਾੜ ਦਿਓ ਭਾਜੀ, ਪੂਰੀ ਹੈਵੀ ਟਾਇਲ ਆ ਭਾਜੀ।
ਓਕੇ।
ਆਹ ਦੇਖ ਲਓ, ਪੂਰੀ ਹੈਵੀ ਟਾਇਲ ਆ। ਤੇ ਡਿਜ਼ਾਈਨ ਵੀ ਤੁਹਾਨੂੰ ਇੱਧਰ ਮਾਰਕੀਟ 'ਚੋਂ ਮਿਲਣੇ ਨਹੀਂ ਭਾਜੀ ਹੈਗੇ, ਨਾ ਰੇਟ ਮਿਲਣਾ ਨਾ ਡਿਜ਼ਾਈਨ ਇੱਧਰ ਮਾਰਕੀਟ 'ਚੋਂ ਮਿਲਣੇ ਭਾਜੀ।
ਤੇ ਕੁਆਲਿਟੀ
ਭਾਜੀ ਕੁਆਲਿਟੀ ਪ੍ਰੀਮੀਅਮ ਦੀ ਹੈ, ਫੁੱਲ ਗਾਰੰਟੀ ਭਾਜੀ, A1 ਮਾਲ ਆ ਭਾਜੀ।
ਗਾਰੰਟੀ ਪੂਰੀ ਤੁਹਾਡੀ? ਅੱਛਾ, ਜਿਹੜੀ ਆਵਾਜ਼ ਆਈ ਨਾ ਟਾਇਲ ਥੱਲੇ ਸੁੱਟਣ ਜਦੋਂ ਚੈੱਕ ਕਰਾਉਂਦੇ ਉਹਦੀ ਮਜ਼ਬੂਤੀ, ਤਾਂ ਇਹ ਕ੍ਰਿਸ਼ਨਾ ਟਾਇਲਸ ਦਾ ਜਿਹੜੀ ਧਮਕ ਆ ਉਹ ਪੈ ਰਹੀ ਆ।
ਜੀ ਭਾਜੀ,
ਹੁਣ ਲੋਕਾਂ ਦੀ ਤਮੰਨਾ ਆ ਇਹ ਕਿ ਆਪਾਂ ਕ੍ਰਿਸ਼ਨਾ ਟਾਇਲ ਰਾਹੋਂ ਵਾਲਿਆਂ ਕੋ ਜਾ ਕੇ, ਬਾਦਲ ਕੋ ਜਾ ਕੇ ਟਾਇਲ ਲੈ ਕੇ ਆਣੀ ਹੈ, ਕਿਉਂਕਿ ਰੇਟ ਸਭ ਤੋਂ ਘੱਟ, ਕੁਆਲਿਟੀ ਪ੍ਰੀਮੀਅਮ, ਔਰ ਬੰਦੇ ਨੂੰ ਆਪਣੇ ਘਰ 'ਚ VIP feel ਹੁੰਦਾ।
ਜੀ ਭਾਜੀ, ਬਿਲਕੁਲ ਭਾਜੀ। ਹਾਂਜੀ, ਸਭ ਤੋਂ ਉੱਪਰ ਕੁਆਲਿਟੀ ਭਾਜੀ। ਬਿਲਕੁਲ ਭਾਜੀ, ਬਿਲਕੁਲ ਪੂਰੀ ਮੈਟ ਆ ਭਾਜੀ, ਪੈਰ ਨਾਲੇ ਉੱਤੇ ਜਾਮ ਹੋ ਜਾਏਗਾ, ਪੂਰੀ ਮੈਟ ਟਾਇਲ ਆ ਭਾਜੀ।
ਅੱਛਾ, ਸਲਿੱਪ ਤਾਂ ਨਾ ਕਰੂ ਬੰਦੇ ਉਤਰੇ? ਹਾਂ, ਤੇ ਪਾਣੀ ਜਦੋਂ ਸਾਫ਼ ਕਰਨਾ?
ਭਾਜੀ ਵਾਈਪਰ ਵੀ ਫਿਰੇਗਾ ਇਹਦੇ ਉੱਪਰ, ਕੋਈ ਦਾਣੇਦਾਰ ਹੈ ਨਹੀਂ, ਉੱਦਾਂ ਮੈਟ ਆ, ਦਾਣੇਦਾਰ ਨਹੀਂ ਹੈਗੀ, ਪੈਰ ਨਹੀਂ ਸਲਿੱਪ ਹੋਊਗਾ ਭਾਜੀ, ਤੇ ਵਾਈਪਰ ਵੀ ਤੁਹਾਡਾ ਫਿਰੂਗਾ।
ਮਟਾਈ ਦੀ ਗੱਲ ਕਰੀਏ, ਮਟਾਈ ਦੀ ਗੱਲ ਕਰੀਏ
ਮੋਟਾਈ ਭਾਜੀ 12 mm ਦੀ ਆ, ਪੂਰੀ 12 mm ਦੀ।
ਪੂਰੀ 12 ਦੀ। ਤੁਸੀਂ ਇੱਧਰ 10 ਦੀ ਕਹਿੰਦੇ ਸੀਗੇ
ਹਾਂਜੀ ਹਾਂਜੀ, ਉਹ ਭਾਜੀ ਕਮਰੇ ਵਾਲੀ, ਉਹਦੇ ਉੱਪਰ ਜਿਹਦਾ ਆਪਾਂ ਗੱਡੀ ਨਹੀਂ ਚੜ੍ਹਨੀ ਹੈ ਨਾ, ਉਹ ਕਮਰੇ 'ਚ ਆਪਾਂ ਹੀ ਤੁਰਨਾ ਫਿਰਨਾ ਵਾ।
ਜੀ। ਜੀ।
ਇਹਦੇ ਉੱਪਰ ਗੱਡੀ ਵੀ ਚੜ੍ਹਨੀ ਹੈ, ਟਰੈਕਟਰ ਵੀ, ਟਰਾਲੀ ਵੀ, ਟਾਇਰ ਨਹੀਂ ਟੁੱਟੂਗੀ ਭਾਜੀ।
ਅੱਛਾ, ਬਹੁਤ ਸੋਹਣੀ ਹੈ, ਤਾਂ ਗਾਰਡਨ ਗੂਡਨ ਚ ਲੱਗੀ ਹੋਵੇ ਹਨਾ, ਸ਼ਾਨਦਾਰ।
ਬਿਲਕੁਲ ਭਾਜੀ, ਇਹਦੇ ਵਿੱਚ ਪਹਿਲੀ ਗੱਲ ਜੋੜਦਾ ਹੀ ਨਹੀਂ, ਤੁਹਾਨੂੰ ਪਤਾ ਲੱਗਣਾ ਜਦੋਂ ਟਾਇਲ ਸਾਰੀ ਲੱਗ ਜਾਣੀ ਹੈ।
ਦੇਖੋ, ਆਪਾਂ ਨੂੰ ਹਰ ਇੱਕ ਇੰਚ ਇਮਾਨਦਾਰੀ ਦਾ ਚਾਹੀਦਾ ਹੋਊਗਾ।
ਬਿਲਕੁਲ ਭਾਜੀ, ਇਹ ਬਿਲਕੁਲ ਭਾਜੀ, ਇਹ ਮਾਰਕੀਟ 'ਚ ਤੁਹਾਨੂੰ 350 ਦੀ ਪੇਟੀ ਮਿਲਣੀ ਹੈ, 20 ਬਾਈ 20 ਦੀ ਭਾਜੀ। ਹਾਂਜੀ ਹਾਂ, 20 ਬਾਈ 20 ਸਾਈਜ਼ ਆ, 9 ਫੁੱਟ ਮਾਲ ਭਾਈ, 3 ਪੀਸ ਹੁੰਦੇ ਆ।
350 ਦੀ ਇੱਕ ਪੇਟੀ, ਕਿੰਨੇ ਫੁੱਟ ਮਾਲ ਹੁੰਦਾ? 350 ਦੀ,
ਹਾਂ, ਇਹ ਸਿਰਫ ਆਪਣੇ ਕੋਲ ਹੀ ਹੈ 260 ਰੁਪਏ ਦੀ ਪੇਟੀ ਭਾਜੀ, ਉਹ ਵੀ ਪ੍ਰੀਮੀਅਮ ਦਾ ਮਾਲ ਭਾਜੀ।
260 ਦੀ, 90 ਦਾ ਫਾਇਦਾ, 90 ਰੁਪਏ ਦਾ।
ਬਿਲਕੁਲ ਬਿਲਕੁਲ ਭਾਈ, ਸਟੈਂਡਰਡ ਮਾਲ ਨਹੀਂ, ਪ੍ਰੀਮੀਅਮ ਦਾ ਮਾਲ।
ਬਈ 9 ਫੁੱਟ 'ਚ ਤੁਹਾਡਾ 90 ਰੁਪਏ ਦਾ ਫਾਇਦਾ, ਮਤਲਬ ਲੇਬਰ ਦਾ ਖਰਚਾ ਇਹਨੇ ਕੱਢ ਕੇ ਦੇ ਦੇਣਾ।
ਬਿਲਕੁਲ ਭਾਜੀ, ਬਿਲਕੁਲ ਭਾਜੀ।
ਤੁਸੀਂ ਜੇ ਬਾਦਲ ਵੀਰ ਕੋ ਆਉਂਦੇ ਆ, ਸ਼੍ਰੀ ਕ੍ਰਿਸ਼ਨਾ ਟਾਇਲਸ ਤੇ ਆਉਂਦੇ ਆ, ਤਾਂ ਆ ਜਿੰਨੇ ਦੀ ਤੁਸੀਂ ਟਾਈਲਾਂ ਲੈ ਕੇ ਜਾਣੀਆਂ, ਤੁਸੀਂ ਬਾਹਰੋਂ ਕਿਤੇ ਲੈਂਦੇ ਤਾਂ ਤੁਹਾਨੂੰ ਪਹਿਲਾਂ ਤਾਂ 90 ਰੁਪਏ ਫੁੱਟ ਮਹਿੰਗੀ ਪਾਣੀ 9 ਫੁੱਟ, ਫਿਰ ਉਸ ਤੋਂ ਬਾਅਦ ਲੇਬਰ ਦਾ ਅਲੱਗ ਖਰਚਾ।
ਬਿਲਕੁਲ ਭਾਜੀ, ਹਾਂਜੀ ਜੀ,
ਮਤਲਬ ਟੈਕਨੀਕਲੀ ਸਮਝੀਏ, ਜੇ ਆਪਾਂ ਬਾਦਲਕੋਟ ਇਹ ਟਾਈਲਾਂ ਲੈ ਕੇ ਜਾਂਦੇ ਆ ਤਾਂ ਤੁਹਾਡਾ ਲੇਬਰ ਦਾ ਖਰਚਾ ਇਹਨੇ ਕੱਢ ਦੇਣਾ, ਇਹ ਤੁਹਾਡਾ ਬੈਨੀਫਿਟ ਹੈ।
ਬਿਲਕੁਲ ਭਾਜੀ। ਇੱਕ ਹੋਰ ਸਾਈਜ਼ ਆਪਣੇ ਕੋਲ ਜਿਹੜਾ ਨਾਰਮਲ ਚੱਲਦਾ ਹੀ ਹੈ ਰੈਗੂਲਰ ਭਾਜੀ, ਇਹ 16 ਬਾਏ 16 ਦੀ ਆ ਭਾਜੀ।
ਅੱਛਾ,
ਇਹ ਵੀ 12 mm ਦੀ ਟਾਈਲ ਆ ਭਾਜੀ, ਇਹ ਵੀ 12 mm ਦੀ ਆ ਭਾਜੀ। 16 ਬਾਏ 16 ਸਾਈਜ਼ ਆ। ਇਹ ਆਪਣੇ ਕੋਲ 250 ਰੁਪਏ ਦੀ ਪੇਟੀ ਆ ਭਾਜੀ। ਆਮ ਤੁਹਾਨੂੰ 300-300 ਦੀ ਮਿਲਣੀ ਆ ਭਾਜੀ। ਗਾਹਕ ਨੇ ਜਦੋਂ ਮੇਰੇ ਕੋਲ ਆਣਾ, ਪਹਿਲਾਂ ਮਾਰਕੀਟ 'ਚ ਟਰਾਈ ਕਰੇ, ਫਿਰ ਮੇਰੇ ਕੋਲ ਆਵੇ ਭਾਜੀ।
ਇਹ ਕਿੱਥੇ ਲੱਗਦੀ ਆ? ਇਹ ਕਿੱਥੇ ਲੱਗਦੀ ਆ?
ਇਹ ਵੀ ਪਾਰਕਿੰਗ ਟਾਈਲ ਆ, ਇਹ ਰੈਗੂਲਰ ਚੱਲਦੀ ਹੈ ਸਾਈਜ਼ ਇਹ ਭਾਜੀ 16 ਬਾਏ 16 ਦਾ।
ਪਰ ਅੱਛਾ, ਬਹੁਤ ਦੀ ਡਿਮਾਂਡ ਇਹ ਹੁੰਦੀ ਹੈ ਨਾ, ਜੇ ਗਾਰਡਨ ਛੋਟਾ ਆ ਤਾਂ ਇਹ ਟਾਈਲ ਲੱਗਦੀ ਆ।
ਬਿਲਕੁਲ ਭਾਜੀ, ਸਾਈਜ਼ ਇਹੀ ਪਹਿਲ ਕਰਦੇ ਆ। ਹਾਂਜੀ, ਮੈਂ ਕਿਹਾ ਵਿਹੜਾ ਖੁੱਲਾ ਵੀ ਹੋਵੇ ਨਾ ਤਾਂ ਵੀ ਇਹੀ ਲੱਗਦੀ ਹੈ ਭਾਜੀ, ਰੈਗੂਲਰ ਇਹ।
ਇਹ ਤੇ ਟਰੈਕਟਰ ਟਰਾਲੀ ਚੜ੍ਹਦੀ ਹੈ
ਭਾਜੀ ਜੋ ਮਰਜ਼ੀ ਚਾੜ ਦਿਓ, ਪੂਰੀ ਹੈਵੀ ਟਾਈਲ, ਹਲਕਾ ਮਾਲ ਮੈਂ ਰੱਖਦਾ ਹੀ ਨਹੀਂ। ਆਹ ਦੇਖੋ, ਪੂਰੀ ਹੈਵੀ ਟਾਈਲ ਹੈ ਇਹ।
12 mm।
ਬਿਲਕੁਲ ਭਾਜੀ, ਜਦੋਂ ਲੱਗ ਗਈ ਫਿਰ ਦੁੱਗਣੀ ਮਜ਼ਬੂਤੀ।
ਅੱਛਾ, ਲੱਗ ਗਈ ਫਿਰ ਦੁੱਗਣੀ ਮਜ਼ਬੂਤ।
ਹਾਂ, ਇਹ ਪਹਿਲਾਂ ਹੀ ਲੋਹਾ ਵਾ, ਲੱਗਣ ਤੋਂ ਬਾਅਦ ਦੁੱਗਣੀ ਮਜ਼ਬੂਤੀ ਭਾਜੀ।
ਅੱਛਾ, ਇਹ ਟਾਇਲ ਨਹੀਂ ਆ, ਇਹ ਲੋਹਾ ਆ, ਜੰਗਾਲ ਤਾਂ ਨਹੀਂ ਲੱਗਦਾ।
ਇਹ ਲੋਹਾ ਭਾਜੀ। ਹਾਂ, ਨਹੀਂ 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 ਭਾਜੀ,
ਅੱਛਾ, ਕਰੈਕ ਹੋ ਕੇ ਕੋਈ ਰਾਹ 'ਚ ਜਾਂਦੇ, ਜੇ ਕਰੈਕ ਹੋ ਗਈ
ਨਾ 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 ਭਾਜੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਪੂਰੀ ਹੈਵੀ ਟਾਈਲ ਭਾਜੀ, ਹੋ ਹੀ ਨਹੀਂ ਸਕਦੀ। ਕ੍ਰਿਸ਼ਨਾ ਟਾਈਲ ਟਾਈਲ ਕਰੈਕ ਨਹੀਂ ਹੋਊਗੀ ਭਾਜੀ।
ਤੇ ਤੁਸੀਂ ਤਾਂ ਆਪ ਸਿੱਟੀ ਜਾਂਦੇ ਆ, ਜੇ ਠੇਕੇਦਾਰ ਐ ਸਿੱਟ ਕੇ ਟੁੱਟ ਗਈ ਫੇਰ?
ਬਿਲਕੁਲ ਭਾਜੀ। ਭਾਜੀ ਸਿੱਟ ਕੇ ਦੇਖ ਲਵੇ, ਕੋਈ ਦਿੱਕਤ ਹੀ ਨਹੀਂ, ਟਾਈਲ ਟੁੱਟਣੀ ਨਹੀਂ ਆਪਣੀ ਭਾਜੀ।
ਅੱਛਾ, ਇੱਥੇ ਆ ਕੇ ਕੋਈ ਭੈਣ ਭਰਾ ਕਹਿੰਦਾ ਅਸੀਂ ਸਿੱਟ ਕੇ ਦੇਖਣੀ ਆ,
ਭਾਜੀ ਸਿੱਟ ਕੇ ਦੇਖਣ, ਕੋਈ ਦਿੱਕਤ ਨਹੀਂ ਭਾਜੀ।
ਨਾਲੇ ਕਹਿੰਦੇ ਕੋਈ ਤਰੀਕਾ ਆ।
ਨਾ ਨਾ, ਕੋਈ ਤਰੀਕਾ ਨਹੀਂ ਭਾਜੀ। ਆਹ ਲਓ, ਉਹ ਤਾਂ ਆਪਾਂ ਆਹ ਲਓ ਭਾਜੀ, ਆਹ ਛੱਡਤੀ, ਆਹ ਕੋਈ ਤਰੀਕਾ ਥੋੜੀ ਭਾਜੀ, ਨਾਲੇ ਛੱਡਤੀ ਅਸੀਂ ਭਾਜੀ। ਟਾਇਲ ਨਹੀਂ ਟੁੱਟੂਗੀ। ਮਾਰਕੀਟ 300-300 ਦੀ ਪੇਟੀ ਹੈ, ਸਿਰਫ ਆਪਣੇ ਕੋਲੇ ਹੀ ਆ ਭਾਜੀ 250 ਰੁਪਏ ਦੀ ਪੇਟੀ।
ਇਹ ਗੁਜਰਾਤ ਵਾਲਾ ਰੇਟ ਆ।
ਭਾਜੀ ਗੁਜਰਾਤ ਤੋਂ ਵੀ ਨਹੀਂ ਰੇਟ ਮਿਲਣਾ, ਇਹ ਆਫਰ ਹੈ ਲਈ ਉਹ ਦੀਵਾਲੀ ਦੀ ਭਾਜੀ।
ਇਹ ਘਰ ਤਾਂ ਨਹੀਂ ਫੈਕਟਰੀ ਲਾਈ, ਘਰ ਲੋਹੇ ਨੂੰ ਤਾਂ ਨਹੀਂ ਗਾਲ ਗਾਲ ਕੇ ਬਣਾਈ ਜਾਂਦੇ।
ਬਾਕੀ ਭਾਈ ਕਮਰੇ ਦੀ ਟਾਈਲ ਆਪਣੇ ਕੋਲ ਆਉਂਦੀ ਹੈ, ਬੈਸਟ ਟਾਈਲ ਭਾਜੀ। ਮੈਟ ਦੇ ਵਿੱਚ ਘਰ ਦੇ ਵਿੱਚ ਨਿਆਣੇ ਸਿਆਣੇ ਦੋਨੋਂ ਹੀ ਹੁੰਦੇ ਆ, ਇਹਦੇ ਉੱਪਰ ਪੈਰ ਨਹੀਂ ਸਲਿੱਪ ਹੋਊਗਾ ਭਾਜੀ, ਬਿਲਕੁਲ ਮੈਟ ਆ ਭਾਜੀ।
ਹਾਂ, ਪਾਣੀ ਸੋਕ ਲੈਂਦੀ ਆ।
ਤੇ ਡਿਜ਼ਾਈਨ ਵੀ ਦੇਖੋ ਕਿੰਨਾ ਪਿਆਰਾ ਭਾਜੀ। ਬਿਲਕੁਲ ਭਾਜੀ, ਹਾਂਜੀ, ਡਿਜ਼ਾਈਨ ਵੀ ਦੇਖੋ ਕਿੰਨਾ ਪਿਆਰਾ ਭਾਜੀ। ਟਾਇਲ ਹੈਵੀ ਹੈ, ਟਾਇਲ ਨਾ ਭਾਈ ਡਰੋ ਵੀ ਇਹ ਟਾਇਲ ਟੁੱਟ ਜਾਏਗੀ, ਟਾਇਲ ਹੈਵੀ।
ਨਹੀਂ, ਪਰ ਇੱਕ ਚੀਜ਼ ਦੱਸੋ ਬਾਦਲ ਵੀਰ, ਆਹ ਡਿਜ਼ਾਈਨ ਤਾਂ ਕੰਧ ਵਾਲਾ ਹੈ।
ਹਾਂਜੀ ਭਾਜੀ। ਭਾਜੀ ਹੁਣ ਗਾਹਕ ਡਿਮਾਂਡ ਕਰਦੇ ਸੀ, ਅਸੀਂ ਫਰਸ਼ ਦੇ ਵਿੱਚ ਵੀ ਲਿਆਏ ਭਾਜੀ, ਕੰਪਨੀ ਨੂੰ ਕਹਿ ਕੇ ਬਣਵਾਇਆ ਭਾਜੀ।
ਓਕੇ, ਸਪੈਸ਼ਲ ਤਿਆਰ ਕਰਾਇਆ। ਆਓ ਆਪਾਂ ਤਿੰਨ ਜਣੇ ਚੜ੍ਹ ਕੇ ਦੇਖੀਏ।
ਬਿਲਕੁਲ ਭਾਜੀ, ਬਿਲਕੁਲ ਭਾਜੀ। ਇਹ ਪੱਥਰ ਟਾਈਪ ਆਈ ਹੈ, ਨਵਾਂ ਡਿਜ਼ਾਈਨ ਭਾਜੀ, ਬਿਲਕੁਲ ਲੇਟੈਸਟ ਹੈ ਭਾਜੀ।
ਓਏ ਹੋਏ, ਆਹ ਤੇ ਆਓ ਆਓ ਜਰਾ ਇੱਕ ਵਾਰੀ ਆਓ, ਆਓ ਭਾਈ ਤੁਸੀਂ ਵੀ ਆਓ।
ਆਹ ਲਓ ਭਾਜੀ, ਆਹ ਲਓ, ਪੂਰੀ ਹੈਵੀ ਹੈ, ਟਾਇਲ ਹੀ ਟੁੱਟੂਗੀ ਭਾਜੀ
ਤਿੰਨੇ ਹੀ ਆਪਾਂ ਖੜੇ ਟਾਇਲ ਤੇ। ਟਾਇਲ ਦੀ ਮਜ਼ਬੂਤੀ ਇਹ ਜਿਵੇਂ ਬਾਦਲ ਵੀਰ ਨੇ ਕਿਹਾ ਕਿ ਲੋਹਾ ਬਣ ਜਾਂਦੀ ਆ, ਤਿੰਨ ਜਣੇ ਚੜ੍ਹੇ ਤਾਂ ਪਕੜ ਹੋਰ ਤੇਜ਼ ਹੋ ਗਈ ਆ।
ਪੂਰੀ ਪੂਰੀ। ਆਹ ਦੇਖੋ ਭਾਜੀ ਪੂਰੀ। ਬਿਲਕੁਲ ਭਾਜੀ, ਬਿਲਕੁਲ ਭਾਜੀ,
ਅੱਛਾ, ਮੈਂ ਦਿਖਾਣਾ ਚਾਹੁੰਦਾ ਵੀ ਜੀ ਰਾਈ ਬਾਦਲ ਵੀਰ ਆਈਓ ਜਰਾ। ਤਾਂ ਕ੍ਰਿਸ਼ਨਾ ਟਾਇਲਸ ਦੁਕਾਨ ਦਾ ਨਾਮ ਹੈ, ਵੀਰ ਦਾ ਨਾਮ ਬਾਦਲ ਹੈ। ਆਹ ਡਿਜ਼ਾਈਨ ਦੇਖੋ, ਮੈਂ ਕਹਿੰਦਾ ਕਿ ਤੁਹਾਡਾ ਦਿਲ ਕਰਨਾ ਇੱਦਾਂ ਦਾ ਡਿਜ਼ਾਈਨ ਕੰਧ ਤੇ ਵੀ ਲਾ ਦਈਏ, ਔਰ ਉਹਦੇ ਲਈ ਤੁਹਾਨੂੰ ਇੱਥੋਂ ਬਹੁਤ ਸਾਰੀਆਂ ਟਾਈਲਾਂ ਮਿਲ ਜਾਣੀਆਂ ਜਿਹਦੇ ਨਾਲ ਤੁਹਾਡੇ ਘਰ ਦਾ ਸ਼ਿੰਗਾਰ ਬਣ ਜਾਣਾ। ਆਏ ਹਾਏ, ਜੇ ਇੱਦਾਂ ਦੀ ਕੰਧ ਹੋਵੇ, ਥੱਲੇ ਇੱਦਾਂ ਦਾ ਫਰਸ਼ ਹੋਵੇ, ਕਿਤੇ ਹੋਰ ਸੈਲਫੀ ਲੈਣ ਲਈ ਜਾਣਾ ਹੀ ਨਹੀਂ ਪੈਣਾ, ਆਪਣੇ ਘਰ 'ਚ ਇੰਸਟਾਗ੍ਰਾਮ ਰੀਲਾਂ ਬਣਾਈ ਚਲੋ।
ਬਿਲਕੁਲ ਭਾਜੀ। ਭਾਜੀ ਇਹ ਟਾਇਲ ਨਾ ਪੱਥਰ ਦਾ ਭੁਲੇਖਾ ਪਾਉਂਦੀ ਹੈ, ਲੱਗੇ ਗੈਸੇ ਨਹੀਂ ਹੋਣਾ ਟਾਇਲ ਹੈ ਕਿ ਪੱਥਰ ਹੈ ਭਾਜੀ।
ਮੈਂ ਉਹੀ ਕਹਿੰਦਾ ਕਿ ਆ ਇੱਦਾਂ ਦੀ ਕੰਧ ਹੋਵੇ, ਇੱਦਾਂ ਦੀ ਟਾਇਲ ਲੱਗੀ ਹੋਵੇ, ਗਵਾਂਢੀਆਂ ਨੇ ਆ ਕੇ ਤੁਹਾਡੇ ਘਰ ਫੋਟੋਆਂ ਖਿੱਚਣੀਆਂ, ਲਈ ਕਿੱਥੋਂ?
ਜੀ ਜੀ ਭਾਜੀ। ਵੀ ਟਾਇਲ ਲਈ ਤਾਂ ਲਈ ਕਿੱਥੋਂ ਭਾਜੀ?
ਰਿਸ਼ਤੇਦਾਰਾਂ ਨੇ ਮੁੜ ਮੁੜ ਕਹਿਣਾ ਲਿਆ ਦੱਸ ਤਾਂ ਆ ਹੈ ਕਿਸੇ ਪੱਬ ਕਲੱਬ ਨਾਲੋਂ ਘੱਟ ਡਿਜ਼ਾਈਨ।
ਇਹ ਵੀ ਪੂਰੀ ਭਾਜੀ, ਹਾਂਜੀ ਬਿਲਕੁਲ ਭਾਜੀ। ਇਹ ਫਲਾਵਰ ਟਾਈਪ ਆ ਗਈ ਭਾਜੀ।
ਜੀ ਬਾਦਲ ਵੀਰ, ਪ੍ਰਾਈਸ ਦੀ ਗੱਲ ਕਰ ਲਈਏ।
ਭਾਜੀ, ਮਾਰਕੀਟ 'ਚ ਤਾਂ ਤੁਹਾਨੂੰ ਪਤਾ ਹੀ ਆ, 400 ਵੀ ਚੱਲਦਾ, 450 ਵੀ ਚੱਲਦਾ ਭਾਜੀ।
ਅੱਛਾ,
ਹਾਂ, ਆਪਣੇ ਕੋਲ ਪੇਟੀ ਮਿਲੂਗੀ 350 ਦੀ ਭਾਜੀ, 22 ਰੁਪਏ ਫੁੱਟ।
22 ਰੁਪਏ ਫੁੱਟ, ਤੇ ਅੰਦਰ ਕਿੰਨੀਆਂ ਉਹਦੇ ਵਿੱਚ ਟਾਈਲਾਂ ਆਉਣੀਆਂ?
ਹਾਂ ਭਾਈ, ਚਾਰ ਪੀਸ ਹੁੰਦੇ, 16 ਫੁੱਟ ਮਾਲ ਹੁੰਦਾ, ਪ੍ਰੀਮੀਅਮ ਦਾ ਮਾਲ ਹੈ ਇਹ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਆਪਾਂ ਕੋਨੇ ਕੋਨੇ ਜਿਹੜੇ ਆ ਰਗੜਿਓ ਤਾਂ ਨਹੀਂ ਮਿਲੂਗੇ?
ਪੂਰੇ ਬਰਾਬਰ ਮਿਲਣਗੇ ਭਾਜੀ। ਇਹ ਨਹੀਂ ਵੀ ਉੱਚੀ ਨੀਵੀਂ ਟਾਇਲ ਹੈ ਜਾਂ ਵਿੰਗੀ ਹੋਊਗੀ।
ਨਹੀਂ, ਰਗੜਿਓ ਤਾਂ ਨਹੀਂ ਮਿਲ ਜੂਗੇ?
ਨੋ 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 ਭਾਜੀ, ਪੂਰੀ ਬਰਾਬਰ।
ਐ ਨਵਾਂ, ਤੇ ਜਦੋਂ ਲਾਉਣੀ ਹੈ ਟਾਇਲ ਫਿਰ ਗੈਪ ਤਾਂ ਨਹੀਂ ਨਜ਼ਰ ਆਊਗਾ?
ਬਿਲਕੁਲ ਭਾਜੀ, ਬਿਲਕੁਲ। ਹਾਂਜੀ, ਨਾ ਨਾ, ਪੂਰੇ ਕੋਰਨਰ ਕੋਰਨਰ ਮਿਲੂਗੇ। ਪ੍ਰੀਮੀਅਮ ਦਾ ਮਾਲ ਹੈ, ਐਸਟੀਡੀ ਮਾਲ ਨਹੀਂ ਹੈਗਾ।
ਓਕੇ, ਤੇ ਪ੍ਰਾਈਸ ਤੁਸੀਂ ਕਿੰਨਾ ਕਿਹਾ?
ਹਾਂ ਭਾਜੀ, 350 ਦੀ ਪੇਟੀ ਹੈ, 2x2 ਦੀ ਟਾਈਲ ਹੈ, 16 ਫੁੱਟ ਮਾਲ ਆ।
ਬਾਜ਼ਾਰ ਚੋਂ ਪਤਾ ਕਰਿਆ ਨਾ,
ਮਾਰਕੀਟ 400 ਪਲੱਸ ਆ ਭਾਜੀ। ਮਾਰਕੀਟ ਪਹਿਲਾਂ ਘੁੰਮ ਕੇ ਆਣ, ਫੇਰ ਮੇਰੇ ਕੋਲ ਆਣ, ਫੇਰ ਪਤਾ ਲੱਗੂ ਰੇਟ ਦਾ ਫਰਕ ਕੀ ਆ ਭਾਜੀ।
ਫੇਰ ਪਤਾ ਲੱਗੂ ਬਾਦਲ ਵਰਦਾ ਕਿ ਨਹੀਂ ਵਰਦਾ, ਕਿ ਬੱਦਲ ਗਰਜਦਾ ਹੀ ਆ ਕਿ ਵਰਦਾ ਵੀ ਆ।
ਹਾਂਜੀ, ਇੱਕ ਇਹਦੇ ਵਿੱਚ ਬਾਈ ਡਬਲ ਲੇਅਰ ਦੀ ਟਾਈਲ ਆਉਂਦੀ ਆ। ਬਿਲਕੁਲ ਭਾਜੀ, ਇੱਕ ਇਹਦੇ ਵਿੱਚ ਡਬਲ ਲੇਅਰ ਦੀ ਟਾਈਲ ਆਉਂਦੀ ਭਾਜੀ। ਇਹ ਪੂਰੀ ਭਾਜੀ, ਡਬਲ ਲੇਅਰ ਦਾ ਮਤਲਬ ਹੁੰਦਾ ਲੇਅਰ ਡਬਲ ਚੜੀ ਹੁੰਦੀ ਆ ਭਾਜੀ।
ਇਹ ਡਬਲ ਲੇਅਰ ਕੀ ਹੈ, ਸਮਝਾਓ।
ਆਹ ਦੇਖੋ ਭਾਜੀ, ਆਹ ਪਰਤ ਚੜੀ ਆ ਦੁੱਗਣੀ, ਜਿੰਨੀ ਮਰਜ਼ੀ ਘਸਾਈ ਹੋਈ ਜਾਵੇ ਥੱਲੇ ਉਹੀ ਰੰਗ ਆਈ ਜਾਣਾ। ਇਹ ਪੂਰੀ ਸੋਲਿਡ ਹੁੰਦੀ ਟਾਈਲ ਭਾਜੀ।
ਓਏ ਹੋਏ ਹੋਏ ਹੋਏ,
ਆਹ ਦੇਖੋ ਭਾਜੀ, ਪੂਰੀ ਹੈਵੀ ਆ,
ਆਈ ਜਰਾ ਵੀ ਜੇ ਦਿਖਾਈ।
ਪੂਰੀ ਹੈਵੀ ਆ ਭਾਜੀ। ਇਹ ਭਾਈ ਉੱਥੇ ਲਾਇਓ ਏਦਾਂ
ਇਹ 12 12 mm।
ਭਾਈ, ਇਹ 10 mm ਦੀ ਤੇ ਕਮਰੇ ਦੀ ਹੁੰਦੀ ਆ ਨਾ। ਹਾਂਜੀ,
ਓਕੇ, ਦੇਖੋ ਬਾਦਲ ਦੀ ਇਹ ਗੱਲ ਮੈਨੂੰ ਚੰਗੀ ਲੱਗੀ ਕਿ ਸੱਚ ਬੋਲਦਾ।
ਬਿਲਕੁਲ ਭਾਜੀ।
10 mm ਨੂੰ 10 mm ਕਹਿੰਦਾ, 12 mm ਨੂੰ 12 mm ਕਹਿੰਦਾ।
ਜੀ ਜੀ,
ਆ ਯਾਰ ਗੱਲ ਬਹੁਤ ਸ਼ਾਨਦਾਰ ਹੈ, ਬਹੁਤ ਚੰਗੀ ਹੈ, ਕਿਉਂਕਿ ਕਮਰਿਆਂ 'ਚ ਆਪਾਂ ਕਈ ਵੇਲੇ ਪਾਣੀ ਸਿੱਟ ਦਿੰਦੇ ਆ ਗਲਤੀ ਨਾਲ, ਬੱਚੇ ਸੁੱਟ ਦਿੰਦੇ ਆ, ਕਿ ਵੇਲੇ ਚਾਹ ਡਿੱਗ ਜਾਂਦੀ ਆ, ਤਾਂ ਸਾਫ਼ ਸਫਾਈ ਤਾਂ ਹੁੰਦੀ ਆ, ਘਿਸਦੀ ਵੀ ਆ ਕਮਰੇ ਦੀ ਟਾਇਲ।
ਬਿਲਕੁਲ ਭਾਜੀ। ਹਾਂਜੀ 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 ਹਾਂਜੀ, ਬਹੁਤ ਸੌਖੀ ਸਫਾਈ ਹੋਈ ਨਹੀਂ ਭਾਜੀ। ਜੀ
ਤਾਂ ਇਹ ਕਹਿੰਦੇ ਕਿ ਜਿਹੜੀ ਥੱਲੇ ਪਰਤ ਜਿਹੜੀ ਆ ਉਹ ਸੇਮ ਇਹਦੀ ਆ, ਘਿਸ ਵੀ ਜਾਵੇ, ਇੱਕ ਤਾਂ ਸਲਿੱਪ ਨਹੀਂ ਕਰਦੀ, ਦੂਜੀ ਗੱਲ ਥੱਲੇ ਪਰਤ ਉਹੀ ਆ, ਘਿਸ ਵੀ ਜਾਵੇ ਤਾਂ ਲੌਂਗ ਟਾਈਮ ਨਿਕਲ ਜਾਣੀ।
ਬਿਲਕੁਲ ਭਾਜੀ, ਬਿਲਕੁਲ ਭਾਜੀ। ਜੀ, ਥੱਲਿਓਂ ਨਿਖੜਦੀ ਜਾਣੀ ਆ ਭਾਜੀ। 50 ਸਾਲ ਦੀ ਕੰਪਨੀ ਗਾਰੰਟੀ ਲੈਂਦੀ ਹੈ, ਡਬਲ ਲੇਅਰ ਦੀ ਟਾਈਲ ਹੈ
ਬਾਦਲ ਕਿੰਨੀ ਗਾਰੰਟੀ ਲੈਂਦਾ?
ਭਾਜੀ। ਮੇਰੇ ਕੋਲ ਤਾਂ ਲਾਈਫ ਟਾਈਮ ਦੀ ਚਾਹੇ ਲੈ ਲਿਓ, ਆਪਣੀ ਟਾਈਲ ਨਹੀਂ ਖਰਾਬ ਹੋਊਗੀ, ਪ੍ਰੀਮੀਅਮ ਦਾ ਮਾਲ ਹੈ। ਆਮ ਇਹ ਪੇਟੀ 500-500 ਦੀ ਮਿਲਦੀ ਹੈ, ਮੇਰੇ ਕੋਲ 430 ਰੁਪਏ ਭਾਜੀ, ਡਬਲ ਲੇਅਰ ਦੀ ਭਾਜੀ।
ਓਕੇ, ਇਹ 430 ਦੀ ਹੈ। ਅੱਛਾ, ਪਰ ਆਹ ਡਿਜ਼ਾਈਨ ਵੀ ਸੋਹਣਾ, ਇਹ ਤੁਸੀਂ 350 ਦਾ ਕਹਿੰਦੇ ਆ।
ਉਹ ਮੈਟ ਦੇ ਵਿੱਚ ਆ, ਇਹਦੀ ਪਰਤ ਦੁੱਗਣੀ ਹੋ ਗਈ।
ਓਕੇ, ਪਰਤ ਦੁੱਗਣੀ ਆ।
ਹਾਂ
ਠੀਕ ਹੈ ਬਈ, 700 ਦਾ ਮਾਲ 350 ਚ ਆ, ਕਿਉਂਕਿ ਪਰਤ ਦੁੱਗਣੀ ਆ ਨਾ।
ਬਿਲਕੁਲ ਭਾਜੀ, ਇਹ 430 ਰੁਪਏ ਦੀ ਪੇਟੀ ਆ ਬਾਈ, ਡਬਲ ਲੇਅਰ ਦੀ ਹੈ।
ਓਕੇ, ਠੀਕ ਹੈ ਜੀ,
ਔਰ ਇਹਦੀ ਮਜ਼ਬੂਤੀ ਦੀ ਗੱਲ ਕਰਾਂ ਭਾਜੀ, ਆਮ ਐ ਤਾਂ ਟਾਇਲ ਟੁੱਟਦੀ ਨਹੀਂ ਹੈਗੀ, ਠੀਕ ਹੈ ਨਾ?
ਠੀਕ ਹੈ ਜੀ।
ਮੈਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ, ਜੇ ਆਪਾਂ ਟਾਇਲ ਦੇ ਉੱਪਰ ਐ ਕਰਕੇ ਚੜ੍ਹ ਵੀ ਜਾਈਏ, ਟਾਇਲ ਤਾਂ ਵੀ ਨਹੀਂ ਟੁੱਟੂਗੀ ਭਾਜੀ। ਆਹ ਦੇਖੋ, ਪੂਰੀ ਹੈਵੀ ਟਾਇਲ ਆ ਭਾਜੀ।
ਉਹ ਬੱਲੇ ਤੇਰੇ ਸਦਕੇ। ਨਹੀਂ, ਇਹ ਗੱਬੇ ਤਾਂ ਨਹੀਂ ਭਾਰ ਪਾਇਆ?
ਨਹੀਂ ਭਾਜੀ, ਥੱਲੋਂ ਬਿਲਕੁਲ ਖਾਲੀ ਹੈ।
ਮੈਂ ਚੜਾ
ਚੜ੍ਹ ਜਾਓ ਭਾਜੀ,
ਵੀ ਚੜਨ ਲੱਗੇ ਮੈਨੂੰ ਡਰ ਲੱਗਿਆ ਕਿ ਟੁੱਟੂਗੀ, ਪਰ ਟੁੱਟੀ ਨਹੀਂ।
ਕਿਉਂਕਿ ਥੱਲੋਂ ਬਿਲਕੁਲ ਖਾਲੀ ਹੈ, ਤਾਂ ਵੀ ਨਹੀਂ ਟਾਇਲ ਟੁੱਟੀ ਭਾਜੀ ਆਪਣੀ।
ਆ ਲੈ,
ਪੂਰੀ ਹੈਵੀ ਆ ਭਾਜੀ, ਕੋਈ ਡਰਨ ਦੀ ਲੋੜ ਹੀ ਨਹੀਂ ਭਾਜੀ।
ਆ ਲੈ, ਇਹ 430 ਦੀ ਪੈਣੀ ਹੈ।
430 ਰੁਪਏ ਦੇ ਵਿੱਚ ਦਊਂਗਾ ਡਬਲ ਲੇਅਰ ਭਾਜੀ। ਹਾਂਜੀ ਹਾਂਜੀ
ਠੀਕ ਹੈ ਜੀ। ਅੱਛਾ ਬਾਦਲ ਵੀਰ, ਇੱਧਰ ਧਾਰਮਿਕ ਤਸਵੀਰਾਂ ਦੇਖ ਰਹੇ ਆ, ਬੜੀ ਵਾਰ ਡਿਮਾਂਡ ਹੁੰਦੀ ਹੈ ਕਿ ਜਿੱਦਾਂ 786 ਦੀ ਚਾਹੀਦੀ ਹੈ ਜਾਂ ਹੋਰ ਚਾਹੀਦੀ ਹੈ, ਇਦਾਂ ਦੀਆਂ ਆਪਣੇ ਕੋਲ ਹੈਗੀਆਂ ਤਸਵੀਰਾਂ?
ਹਾਂਜੀ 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 ਭਾਜੀ। ਹਾਂਜੀ ਭਾਈ, ਉੱਦਾਂ ਤਾਂ ਦੇਖੋ ਦੁਕਾਨਦਾਰ ਬਣਵਾ ਕੇ ਦਿੰਦੇ ਆ, ਸਾਡੇ ਕੋਲ ਅਵੇਲੇਬਲ ਹੁੰਦੀਆਂ ਭਾਈ, 786 ਚੰਤਰ ਇਹ ਸਭ ਮਿਲ ਜਾਣਗੇ ਭਾਜੀ।
ਇਹਦਾ ਸਾਈਜ਼ ਵੀ ਵੱਡਾ ਲੱਗਦਾ ਮੈਨੂੰ।
ਸਾਈਜ਼ ਹਾਂਜੀ ਭਾਈ, 12 ਬਾਈ 18 ਹੈ। ਇਹ ਦੋ ਪੀਸ ਜੋੜੇ ਹੋਏ ਆ, ਆਪਾਂ ਨੂੰ ਜੋੜਦਾ ਬਹੁਤਾ ਪਤਾ ਨਹੀਂ ਲੱਗਦਾ ਵਿੱਚ।
ਓਕੇ, ਇਹ ਪਈ ਦਾ ਵੀ ਨਹੀਂ ਪਤਾ ਲੱਗਿਆ ਕਿ ਦੋ ਪੀਸ ਆ, ਦੇਖਣ ਨੂੰ ਇਹ ਲੱਗਿਆ ਸਿੰਗਲ ਪੀਸ ਹੈ।
ਬਿਲਕੁਲ ਭਾਜੀ, ਇਹ 'ਚ ਆਪਾਂ ਨੂੰ ਜੋੜਦਾ ਨਹੀਂ ਪਤਾ ਲੱਗਦਾ ਭਾਜੀ।
ਠੀਕ ਹੈ ਜੀ।
ਹਾਂਜੀ
ਇੱਧਰ ਰਾਧਾ ਕ੍ਰਿਸ਼ਨ ਦੀ ਤਸਵੀਰ ਦੇਖੋ ਕਿੰਨੀ ਪਿਆਰੀ ਹੈ।
ਬਿਲਕੁਲ ਭਾਜੀ, ਹਾਂਜੀ।
ਇਹ ਵੀ ਵਿੱਚ ਜੋੜ ਹੈ,
ਹਾਂ, ਇਹ 'ਚ ਵੀ ਜੋੜ ਆ ਭਾਜੀ, ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ। ਕਿਆ ਬਾਤ ਹੈ। ਅੱਛਾ, ਦੂਰੋਂ ਦੇਖੋ ਤਾਂ ਪਤਾ ਨਹੀਂ ਲੱਗਿਆ, ਜਦ ਤੁਸੀਂ ਦੱਸਿਆ ਫਿਰ ਅੰਦਾਜ਼ਾ ਜਿਹਾ ਹੋਇਆ।
ਬਿਲਕੁਲ ਭਾਜੀ। ਬਈ ਆਹ ਜੋੜ ਆ ਭਾਜੀ।
ਬਾਦਲ ਵੀਰ, ਮੈਂ ਕਹਿੰਦਾ ਹੁਣ ਆਪਾਂ ਜਿਹੜਾ ਸਰਪ੍ਰਾਈਜ਼ ਰੱਖਿਆ ਆ ਉਹ ਦਿਖਾ ਦਈਏ ਕਿ ਤੁਸੀਂ ਟਾਈਲਾਂ ਦੇ ਨਾਲ ਹੋਰ ਕਿਹੜਾ ਕਿਹੜਾ ਕੰਮ ਸ਼ੁਰੂ ਕਰ ਦਿੱਤਾ।
ਹਾਂਜੀ ਭਾਜੀ। ਬਿਲਕੁਲ।
ਵਾਈਟ ਸੀਮੈਂਟ ਦੀ ਬਹੁਤ ਡਿਮਾਂਡ ਸੀ, ਬਹੁਤ ਮਹਿੰਗਾ ਮਿਲਦਾ ਸੀ।
ਬਿਲਕੁਲ ਭਾਜੀ। ਬਿਲਕੁਲ ਭਾਜੀ।
ਹੁਣ ਇਹਦੇ ਰੇਟ ਦਾ ਕੰਪੈਰੀਜ਼ਨ ਦੱਸੀਏ,
ਭਾਜੀ, ਇਹ 'ਚ MRP ਐਵੇਂ ਕਹਾਂ 45 ਰੁਪਈਏ ਆ। ਇਹ ਹੁਣ 50 ਨੂੰ ਵੀ ਕਈ ਵੇਚ ਦਿੰਦੇ ਆ, ਬੇਵਕੂਫ ਬਣਾਉਣ ਨੂੰ ਕਈ 40 ਨੂੰ ਵੀ ਵੇਚ ਦਿੰਦੇ ਆ।
ਆਪਾਂ ਕਿੰਨੇ ਦਵਾਂਗੇ?
ਆਪਣੇ ਕੋਲ 25 ਰੁਪਏ ਦਾ ਪੈਕੇਟ ਆ ਭਾਜੀ ਵਾਈਟ ਸੀਮਟ ਦਾ।
ਤਾਂ ਆਹ ਲਓ ਜੀ, ਵਾਈਟ ਸੀਮੈਂਟ ਦਾ ਜਿਹੜਾ ਪੈਕਟ ਹੈ ਇਹ 25 ਰੁਪਏ ਦਾ ਕਹਿੰਦੇ ਅਸੀਂ ਦਵਾਂਗੇ। ਮਾਰਕੀਟ 'ਚ 50 ਦਾ ਵੀ ਵਿਕਦਾ, 45 ਦਾ ਵੀ ਵਿਕਦਾ, 40 ਦਾ ਵੀ ਵਿਕਦਾ, ਪਰ ਇਹ A1 quality ਦੀ ਗਾਰੰਟੀ ਕੌਣ ਦਊਗਾ?
ਭਾਜੀ, ISI ਮਾਰਕਾ ਲੱਗਿਆ ਹੈ ਜੀ, ਆਹ ਦੇਖੋ, ISI ਮਾਰਕਾ ਲੱਗਿਆ ਹੈ।
ਟਾਇਲਟ ਕਲੀਨਰ ਨਜ਼ਰ ਆ ਰਿਹਾ, ਮਾਰਕੀਟ 'ਚ ਤਾਂ ਕਾਫੀ ਮਹਿੰਗਾ ਮਿਲਦਾ, ਆਪਣੇ ਕਿੰਨੀ ਕੀਮਤ ਦਾ ਮਿਲ ਜੂ?
ਹਾਂਜੀ ਭਾਜੀ। ਜੀ ਭਾਜੀ। ਭਾਜੀ, ਦੀ MRP ਤੇ ਹੈਗੀ 95 ਰੁਪਈਏ।
ਠੀਕ ਹੈ ਜੀ,
ਆਮ ਦੁਕਾਨਦਾਰ 80-80 ਰੁਪਏ ਦੀ ਵੀ ਦੇ ਦਿੰਦੇ ਆ। ਆਪਣੇ ਕੋਲ ਮਿਲੂ 50 ਰੁਪਏ ਨੂੰ ਭਾਜੀ, 50% ਡਿਸਕਾਊਂਟ ਭਾਜੀ।
ਲਗਭਗ 50% ਡਿਸਕਾਊਂਟ ਹੈ।
ਬਿਲਕੁਲ ਭਾਜੀ।
ਤੇ ਆਪਾਂ ਪੜ੍ਹ ਲਈਏ ਜੀ, ਇਹ ਕਹਿੰਦੇ ਆ ਕਿ ਨਿਊ ਟ੍ਰਿਪਲ ਐਕਸ਼ਨ ਔਰ ਕਿਲ ਜਰਮਸ, ਜਰਮਸ ਨੂੰ ਇਹ ਮਾਰਦਾ।
ਬਿਲਕੁਲ ਭਾਜੀ।
ਨਾਲ ਦੀ ਨਾਲ ਮੇਰਾ ਖਿਆਲ ਆ ਜਿਹੜਾ ਆ ਐਕਸਟੈਂਟ ਦਾ ਆ, ਇਹ ਵੀ ਮੇਰੇ ਖਿਆਲ ਟਾਇਲਸ ਕਲੀਨਰ ਹੈ।
ਹਾਂਜੀ ਭਾਜੀ, ਇਹ ਵੀ 200 ਰੁਪਏ MRP ਹੈ, ਆਪਣੇ ਕੋਲ 100 ਰੁਪਏ ਦਾ ਮਿਲ ਜਾਣਾ ਭਾਜੀ, 50% ਡਿਸਕਾਊਂਟ।
ਟਾਇਲਸ ਚਮਕ ਜਾਂਦੀਆਂ, ਨਵੇਂ ਵਰਗੀਆਂ ਹੋ ਜਾਂਦੀਆਂ।
ਪੂਰੀਆਂ ਸ਼ਾਈਨ ਕਰੂ ਭਾਜੀ। ਬਿਲਕੁਲ ਭਾਜੀ, 10 ਸਾਲ ਪੁਰਾਣੀ ਟਾਈਲਾਂ ਵੀ ਲੱਗੀਆਂ ਹੋਊਗੀ ਨਾ, ਇੰਨਾ ਕਲੀਨ ਕਰੂੰਗੇ ਬਿਲਕੁਲ ਨਵੀਆਂ ਨਿਕਲ ਜਾਊਗੀਆਂ।
ਮੈਂ ਲੈ ਕੇ ਜਾਣਾ ਫਿਰ ਇੱਕ ਡੱਬਾ, ਜੇ ਰਿਜ਼ਲਟ ਮਾੜਾ ਲੱਗਿਆ ਮੈਂ ਹੀ ਕਮੈਂਟ ਕਰ ਦੇਣਾ।
ਬਿਲਕੁਲ ਬਿਲਕੁਲ ਭਾਜੀ। ਬਿਲਕੁਲ ਭਾਜੀ, ਹਾਂਜੀ, ਠੀਕ ਹੈ ਭਾਜੀ। ਮਾਲ ਵਧੀਆ ਆਪਣੇ ਕੋਲ ਭਾਜੀ।
ਵਾਈਪਰ
ਇਹ ਵਾਈਪਰ ਆ ਭਾਜੀ, 3 ਫੁੱਟ ਦਾ ਵਾ। ਇਹ ਆਮ 120 30 ਰੁਪਏ ਦਾ ਮਿਲਦਾ ਵਾ,
ਵੱਡੇ ਵੱਡੇ ਮਾਰਟ 'ਚ ਚਲੇ ਜਾਓ, ਉੱਥੇ ਵੀ ਮਿਲਦਾ ਇੰਨੇ ਦਾ।
ਉੱਥੇ 110 10 ਰੁਪਏ ਨੂੰ ਆਫਰਾਂ 'ਚ ਲਾਇਆ ਹੁੰਦਾ ਵਾ।
ਹਾਂ ਵੱਧ ਜੀ।
ਆਪਣੇ ਕੋਲ 80 ਰੁਪਏ ਦਾ ਮਿਲਦਾ ਵਾਈਪਰ ਭਾਜੀ, 80 ਰੁਪਏ ਦਾ।
ਅੱਛਾ, ਮੰਨ ਲਓ ਇਦਾਂ ਤਾਂ ਨਹੀਂ ਜਿਹੜਾ ਵੱਧ ਟਾਈਲਾਂ ਲੋਕਾਂ ਨਾਲ ਗਿਫਟ ਵੀ ਦਊਂਗਾ ਕਿ 80 ਰੁਪਏ ਦੇਣੇ ਪਊਗੇ?
ਨਹੀਂ ਨਹੀਂ, 80 ਰੁਪਏ ਦੇ ਦੇਣੇ ਪੈਣੇ ਭਾਜੀ। ਹਾਂਜੀ ਹਾਂਜੀ, ਬਿਲਕੁਲ ਭਾਜੀ, ਕਿਉਂਕਿ ਆਪਾਂ ਹਾਂਜੀ ਨਹੀਂ ਖਰੀਦ ਇਹਦੀ ਭਾਜੀ 75 ਰੁਪਈਏ ਆ, 80 ਰੁਪਏ ਵੇਚਦੇ ਆ।
ਖਰੀਦ ਹੀ 80 ਹੋਣੀ ਨਾ। ਅੱਛਾ, ਖਰੀਦ 80 ਕੇ ਘੱਟ ਆ? 80 ਦੀ।
ਇੰਨਾ ਜ਼ਿਆਦਾ ਸਾਡਾ ਢਿੱਡ ਨਹੀਂ ਲੱਗਿਆ ਸੀ, ਮਾਰਜਨ ਘੱਟੇ ਲਏ ਆ ਭਾਜੀ।
ਢਿੱਡ ਦਿਖਾਓ ਬਾਦਲ ਦਾ, ਢਿੱਡ ਘੱਟ ਹੈ ਇਹਦਾ।
ਬਿਲਕੁਲ ਭਾਜੀ।
ਮਤਲਬ ਜੇ ਮੈਂ ਕੰਮ ਕਰੂੰਗਾ ਮੈਂ ਵੱਧ ਮਾਰਜਨ ਰੱਖੂੰਗਾ।
ਤੇ ਆਹ ਬੜਾ ਸਾਈਜ਼ ਹੈਗਾ ਭਾਜੀ, ਇਹ ਆਮ 200 ਰੁਪਏ ਦਾ ਵੀ ਮਿਲਦਾ, 150 ਦਾ ਵੀ ਮਿਲਦਾ ਵਾ। ਆਪਣੇ ਕੋਲ 100 ਰੁਪਏ ਦਾ ਮਿਲਣਾ ਤੁਹਾਨੂੰ ਭਾਜੀ।
ਠੀਕ ਹੈ ਜੀ। ਤੇ ਖਰੀਦ ਤੋਂ ਮੈਨੂੰ ਲੱਗਦਾ ਤੁਸੀਂ ਮਾਰਜਨ ਘੱਟ ਰੱਖ ਕੇ, ਪੜਤਾ ਘੱਟ ਰੱਖ ਕੇ ਕੰਮ ਕਰਦੇ ਆ।
ਹਾਂਜੀ ਭਾਜੀ। ਬਿਲਕੁਲ ਭਾਜੀ, ਹਾਂਜੀ ਬਿਲਕੁਲ ਭਾਜੀ, ਉਹਨੇ ਆਪਣੇ ਕੋਲ ਗਾਹਕ ਵੱਜ ਜਾਂਦੇ ਭਾਜੀ।
ਗਰੌਟ ਦੀ ਗੱਲ ਕਰੀਏ, ਇੱਧਰ ਆ ਜਾਓ।
ਭਾਜੀ, ਗਰਾਊਂਡ ਆਮ ਤੁਹਾਨੂੰ ਮਾਰਕੀਟ 'ਚੋਂ 100-100 ਰੁਪਏ ਦਾ ਪੈਕਟ ਮਿਲਣਾ ਵਾ। ਇਹ ਸਿਰਫ ਕ੍ਰਿਸ਼ਨਾ ਟਾਇਲ ਹੀ ਆ ਜਿੱਥੇ ਤੁਹਾਨੂੰ 30 ਰੁਪਏ ਦਾ ਪੈਕਟ ਮਿਲਣਾ ਭਾਜੀ।
ਵਾਟਰਪ੍ਰੂਫ ਹੈ।
ਪੂਰਾ ਵਾਟਰਪ੍ਰੂਫ ਹੈ। ਇਹ ਟਾਈਲ ਲੋਕ ਆਉਂਦੇ ਆ, ਇਹਦਾ ਸਪੇਸਰ ਹੁੰਦੇ ਆ। ਇਹ ਆਮ 200 ਰੁਪਏ ਦਾ ਪੈਕਟ ਆ, ਆਪਣੇ ਕੋਲ ਮਿਲੇਗਾ ਭਾਜੀ 50 ਰੁਪਏ ਦਾ।
ਠੀਕ ਹੈ ਜੀ।
ਹਾਂਜੀ ਭਾਜੀ।
ਨਹੀਂ, ਇਹ ਜਿਹੜਾ ਗਰੌਟ ਆ ਇਹਦੇ ਨਾਲ ਫਿਨਿਸ਼ਿੰਗ ਵਧੀਆ ਆ ਜਾਂਦੀ ਹੈ।
ਹਾਂਜੀ ਭਾਜੀ, ਇਹ ਨਾ ਟਾਈਲਾਂ ਦੇ ਜੋੜਾਂ ਦੇ ਵਿੱਚ ਭਰ ਹੁੰਦਾ ਵਾ।
ਹਾਂ, ਫਿਨਿਸ਼ਿੰਗ ਪ੍ਰੋਪਰ ਹੋ ਜਾਂਦੀ ਆ, ਗੈਪ ਦਾ ਪਤਾ ਨਹੀਂ ਲੱਗਦਾ।
ਹਾਂ ਹਾਂ, ਟਾਈਲਾਂ ਜੋੜ ਬਿਲਕੁਲ ਹੀ ਨਹੀਂ ਪਤਾ ਲੱਗਣਾ ਆਪਾਂ ਨੂੰ।
ਓਕੇ ਜੀ।
ਹਾਂਜੀ
ਅੱਛਾ, ਆਹ ਕੀ ਹੈ ਜੀ? ਪ੍ਰੋਕਸੀ।
ਭਾਜੀ, ਇਹ ਪੁਕਸੀ ਆ।
ਇਹ ਜਿੱਦਾਂ ਮਾਰਕੀਟ ਦੇ ਵਿੱਚ 2-2 ਹਜ਼ਾਰ ਦੀ, 25-2500 ਦੀ ਦਿੰਦੇ ਆ, ਇਹਦੇ 'ਚ ਕਮਾਈ ਹੁੰਦੀ ਆ। ਅਸੀਂ ਇਹ ਵੀ ਆਫਰ ਲਈ ਉਹ ਆ, ਪਿਛਲੀ ਵੀਡੀਓ 'ਚ 1000 ਦੀ ਬਾਲਟੀ ਸੀ, ਅਸੀਂ ਯਾਰ ਕੀ 800 ਰੁਪਏ ਦੀ ਕਰਤੀ ਭਾਜੀ।
ਅਗਲੀ ਵੀਡੀਓ 600 ਤਾਂ ਨਹੀਂ ਹੋ ਜੂਗੀ?
ਨਹੀਂ ਨਹੀਂ ਭਾਜੀ, ਨਹੀਂ, 830 ਦਾ ਭਾਜੀ।
ਨਹੀਂ, ਹੁਣ ਰੇਟ ਇੰਨਾ ਘਟੀ ਜਾਂਦਾ, ਕੋਈ ਗੜਬੜ ਤਾਂ ਨਹੀਂ?
ਹਾਂਜੀ।
ਜਿੱਦਾਂ ਬੰਦਾ ਕਹਿੰਦਾ ਨਹੀਂ ਕਿ ਗੱਡੀ ਦੀ ਊਂ ਕੀਮਤ 3 ਲੱਖ ਆ, ਮੈਂ 2.5 ਲੱਖ ਦੀ ਵੇਚਦਾ, ਫਿਰ ਸ਼ੱਕ ਹੁੰਦਾ ਕਿਤੇ ਐਕਸੀਡੈਂਟਲ ਤਾਂ ਨਹੀਂ।
ਨਹੀਂ ਨਹੀਂ ਭਾਜੀ। ਹਾਂਜੀ ਹਾਂਜੀ। ਭਾਜੀ, ਇਹ ਨਾ ਅਸੀਂ ਦੀਵਾਲੀ ਕਰਕੇ ਆਫਰ ਲਈ ਹੋ ਆ, ਰੇਟ ਘਟਾਏ ਹੋ ਆ। ਦੀਵਾਲੀ ਤੱਕ ਇਹਦਾ ਆਨੰਦ ਲੈ ਲੈਣ ਗਾਹਕ ਭਾਜੀ।
ਇਹ ਨਾ ਨਾ ਹੋਵੇ ਕਿ 800 ਇਹਨੂੰ 800 ਦਾ ਕਹਿ ਕੇ ਲੈ ਲਈਏ, ਵਿੱਚੋਂ ਮਾਲ 200 ਦਾ ਵੀ ਨਾ ਨਿਕਲੇ।
ਨਹੀਂ ਨਹੀਂ ਭਾਜੀ, ਇਹਦੇ ਵਿੱਚ 5 ਕਿਲੋ ਆ ਭਾਜੀ।
ਕੁਆਲਿਟੀ ਦੀ ਗਾਰੰਟੀ।
ਹਾਂਜੀ
ਤੇ ਜਿਹੜੀ ਇਪੋਕਸੀ ਆ, ਇਹ ਵਰਤ ਕਿਹਦੇ ਵਿੱਚ ਹੁੰਦੀ ਆ?
ਹਾਂਜੀ। ਭਾਜੀ, ਜਦੋਂ ਆਪਾਂ ਟਾਇਲ ਲਾਉਂਦੇ ਆ ਨਾ, ਸਪੇਸ ਦੇ ਕੇ ਲਾਉਂਦੇ ਆ, ਇਹਦੇ ਵਿੱਚ ਭਰ ਹੁੰਦੀ ਆ, ਬੇ ਹਾਰਡ ਹੋ ਜਾਂਦੀ ਲੱਗਣ ਤੋਂ ਬਾਅਦ।
ਗਰਾਊਂਡ ਦੇ ਨਾਲ?
ਨਹੀਂ ਨਹੀਂ, ਗਰਾਊਂਡ ਵੱਖਰੀ ਥਾਂ ਯੂਜ਼ ਹੁੰਦੀ ਆ, ਇਹ ਸਪੇਸ ਦੇ ਵਿੱਚ ਭਰ ਹੁੰਦੀ ਆ, ਇਹ ਹਾਰਡ ਹੋ ਜਾਂਦੀ ਪੂਰੀ, ਨਿਕਲੂਗਾ ਨਹੀਂ ਵਿੱਚੋਂ।
ਗਰਾਊਂਡ, ਠੀਕ ਹੈ, ਮਤਲਬ ਫਿਰ ਉਹਨੂੰ ਲੋਹਾ ਬਣਾਉਂਦੀ ਹੈ।
ਬਿਲਕੁਲ ਭਾਜੀ, ਹਾਂਜੀ।
ਹੁਣ ਇੱਕ ਵਾਰੀ ਆਪਾਂ ਤੇਜ਼ੀ ਨਾਲ ਸਾਰੀਆਂ ਜਿਹੜੀਆਂ ਟਾਈਲਾਂ ਆ, ਇਹਨਾਂ ਦੇ ਰੇਟ ਦੱਸ ਦਿਓ ਮੈਨੂੰ
ਭਾਜੀ, ਇਹ ਨਾ 12 18 ਦੀ ਟਾਇਲ ਆ, ਇਹਦੇ ਵਿੱਚ 6 ਪੀਸ ਹੁੰਦੇ ਆ, 9 ਫੁੱਟ ਮਾਲ ਆ, ਪ੍ਰੀਮੀਅਮ ਦਾ ਮਾਲ ਆ, 155 ਰੁਪਏ ਦੀ ਪੇਟੀ ਆ ਤੇ ਐਟੋਮ ਕੰਪਨੀ ਦਾ ਮਾਲ ਆ ਭਾਜੀ, ਦੇਸੀ ਮਾਲ ਨਹੀਂ ਹੈਗਾ, ਐਟੋਮ ਕੰਪਨੀ ਦਾ ਮਾਲ ਆ ਭਾਜੀ, ਵਾਟਰਪ੍ਰੂਫ ਮਾਲ ਆ।
ਜੀ। ਜੀ, ਪ੍ਰੀਮੀਅਮ ਹੈ, ਐਟਮ ਆਪਾਂ ਕਹਿ ਦਈਏ।
ਹਾਂਜੀ ਭਾਜੀ, ਹਾਂਜੀ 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 ਭਾਜੀ।
ਠੀਕ ਹੈ ਜੀ, ਵਾਟਰਪ੍ਰੂਫ ਹੈ ਜੀ।
ਹਾਂਜੀ ਭਾਜੀ।
ਆ ਜਾਓ ਭਾਜੀ ਇੱਧਰਲੇ ਪਾਸੇ। ਘਰ ਦੀ ਚਮਕ ਬਣਾ ਦੇਣੀ ਹੈ, ਘਰ ਨੂੰ ਸ਼ਾਈਨ ਕਰਾ ਦੇਣਾ।
ਬਸ ਬਿਲਕੁਲ ਭਾਜੀ। ਜੀ ਭਾਜੀ।
ਧਾਰਮਿਕ ਤਸਵੀਰਾਂ ਵੀ ਮਿਲਦੀਆਂ, ਵੱਡੀਆਂ ਟਾਈਲਾਂ ਵੀ ਆ, ਗਰਾਊਂਡ ਚ ਲਾਉਣ ਵਾਲੀਆਂ, ਗਾਰਡਨ ਚ ਲਾਉਣ ਵਾਲੀਆਂ ਆ, ਬਾਹਰ ਬੁੱਚ ਵਰਕ ਟਾਈਪ।
ਇਹ ਬਾਹਰ, ਹਾਂਜੀ, ਐਲੀਵੇਸ਼ਨ ਟਾਇਲ ਭਾਜੀ।
ਤੇ ਇਹ ਬਾਜ਼ਾਰ ਨਾਲੋਂ ਸਸਤੀ ਹੈ।
ਬਹੁਤ ਸਸਤੀ ਭਾਜੀ, ਬਹੁਤ ਸਸਤੀ।
ਚਲੋ ਆਉਂਗੇ ਤਾਂ ਤੁਹਾਨੂੰ ਪਤਾ ਲੱਗੂ। ਹੁਣ ਬਾਦਲ ਤਾਂ ਗਲਾ ਪੈ ਗਿਆ।
ਬਿਲਕੁਲ ਭਾਜੀ, ਹਾਂਜੀ।
ਠੀਕ ਹੈ ਜੀ, ਓਕੇ। ਬਾਦਲ ਵੀਰ, ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ, ਐਡਰੈਸ ਦੀ ਬਹੁਤ ਦਿੱਕਤ ਆਉਂਦੀ ਹੈ।
ਬਿਲਕੁਲ ਭਾਜੀ, ਹਾਂਜੀ। ਭਾਜੀ, ਜਦੋਂ ਨਾ ਆਪਾਂ ਨਵਾਂ ਸ਼ਹਿਰ ਆਉਂਦੇ ਆ ਰਾਹੋਂ ਨੂੰ, ਤਾਂ ਖੱਬੇ ਪਾਸੇ ਦੁਕਾਨ ਆ ਮੇਰੀ, ਜਦੋਂ ਆਪਾਂ ਰਾਹੋਂ ਵੱਲੋਂ ਆਉਂਦੇ ਆ ਤਾਂ ਸੱਜੇ ਪਾਸੇ ਦੁਕਾਨ ਆ ਮੇਰੀ।
ਹੋ ਸਕਦਾ ਜਦ ਤੁਸੀਂ ਅਗਲੀ ਵਾਰ ਆਓ ਤਾਂ ਤੁਸੀਂ ਬਾਦਲ ਦੀ ਬਾਹਰ ਫੋਟੋ ਦੇਖ ਨਜ਼ਰ ਦੇ ਤੁਹਾਡੇ ਪਵੇ ਜਾਂ ਬਾਦਲ ਦੇ ਨਾਲ ਮੇਰੀ ਫੋਟੋ ਨਜ਼ਰ ਪਵੇ, ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਬਾਦਲ ਦੀ ਦੁਕਾਨ ਹੈ ਕਿੱਥੇ।
ਜੀ। ਬਿਲਕੁਲ ਭਾਜੀ, ਹਾਂਜੀ। ਬਿਲਕੁਲ ਭਾਜੀ, ਹਾਂਜੀ। ਹਾਂਜੀ।
Welcome, ਜਿਹੜਾ welcome gate ਹੈ, ਜਿਹੜਾ ਜੀ ਆਇਆਂ ਨੂੰ ਵਾਲਾ ਜਿਹੜਾ ਗੇਟ ਹੈ, ਉਹਦੇ ਬਿਲਕੁਲ ਜਦੋਂ ਤੁਸੀਂ ਨਵੇਂ ਸ਼ਹਿਰ ਤੋਂ ਆਉਂਦੇ ਆ ਤਾਂ ਖੱਬੇ ਹੱਥ ਹੈ, ਰਾਹੋਂ ਤੋਂ ਆਉਂਦੇ ਆ ਤਾਂ ਸੱਜੇ ਹੱਥ ਹੈ ਬਾਦਲ ਦੀ shree krishna tiles ਦੀ ਇਹ ਦੁਕਾਨ।
ਜੀ। ਜੀ। ਜੀ ਭਾਜੀ।
ਹਾਲਾਂਕਿ ਦੁਕਾਨ ਕਹਿ ਦਿੰਨੇ ਆ, ਲੇਕਿਨ ਪਿੱਛੇ ਗੋਦਾਮ ਵੀ ਪਏ ਨੇ ਤੇ ਇਹ ਵੀ ਮਾਰਟ ਹੀ ਆ ਟਾਈਲਾਂ ਦਾ।
ਹਾਂਜੀ। ਭਾਜੀ, ਬਹੁਤ ਬੜੇ ਗੋਦਾਮ ਆਪਣੇ, ਚਾਰ ਪੰਜ ਗੋਦਾਮ ਭਰੇ ਹੋਏ ਆ ਭਾਜੀ। ਬਿਲਕੁਲ ਭਾਜੀ, ਹਾਂਜੀ, ਹੋਲਸੇਲ।
ਤੁਸੀਂ ਆਓਗੇ, ਤੁਹਾਡਾ ਮਨ ਖੁਸ਼ ਹੋ ਜਾਊਗਾ। ਪਹਿਲੀ ਗੱਲ ਤਾਂ ਵੈਰਾਈਟੀ ਬਹੁਤ ਹੈ, ਦੂਜੀ ਗੱਲ ਰੇਟ ਸਭ ਤੋਂ ਸਸਤਾ, ਕੁਆਲਿਟੀ ਅੱਛੀ।
ਜੀ ਭਾਜੀ।
ਬਾਦਲ ਆਪ ਹੀ ਸਮਝਾ ਦਿੰਦਾ 10 mm ਦੀ ਹੈ ਕਿ 12 mm ਦੀ ਹੈ, ਤੇ ਨਾਲ ਦੀ ਨਾਲ ਤੁਹਾਨੂੰ ਐਕਸਟਰਾ ਜਿਹੜਾ ਸਮਾਨ ਤੁਸੀਂ ਹੋਰ ਥਾਂ ਥਾਂ ਤੋਂ ਖਰੀਦਣ ਲੱਗੇ, ਯਾਰ ਫਲਾਨੀ ਜਗ੍ਹਾ ਚਲੀਏ ਉੱਥੇ ਸਸਤਾ, ਫਿਰ ਗੱਡੀ ਉੱਧਰ ਲੈ ਕੇ ਜਾਓ ਉੱਥੇ ਸਸਤਾ, ਉਹ ਸਾਰਾ ਸਮਾਨ ਇੱਕੋ ਜਗ੍ਹਾ ਮਿਲ ਜਾਣਾ।
ਜੀ ਭਾਜੀ। ਜੀ। ਭਾਜੀ, ਸਾਰਾ ਸਮਾਨ ਵੀ ਮਿਲ ਜਾਣਾ, ਕੁਆਲਿਟੀ ਇੱਕ ਨੰਬਰ ਦੀ ਹੈ, ਰੇਟ ਬਹੁਤ ਜਾਇਜ਼ ਆ ਭਾਜੀ।
ਠੀਕ ਹੈ ਜੀ, ਤੁਸੀਂ ਆਉਂਗੇ ਤੁਹਾਨੂੰ ਸਭ ਕੁਝ ਇੱਕੋ ਛੱਤ ਥੱਲੇ ਮਿਲੂਗਾ ਰਿਗਾਰਡਿੰਗ ਟਾਈਲਸ, ਮਤਲਬ ਫਿਟਿੰਗ, ਉਸ ਤੋਂ ਬਾਅਦ ਫਿਟਿੰਗ ਕਿਵੇਂ ਕਰਨੀ ਹੈ ਤੇ ਕਲੀਨ ਕਿਵੇਂ ਕਰਨਾ।
ਜੀ ਭਾਜੀ। ਜੀ।
ਔਰ ਮੈਨੂੰ ਪਤਾ ਤੁਹਾਡਾ ਘਰ ਵੀ ਕਹਿ ਰਿਹਾ, ਜਿਨ੍ਹਾਂ ਨੇ ਹੱਲੇ ਘਰ ਤੇ ਟਾਈਲਾਂ ਲਵਾਉਣੀਆਂ ਨਾ, ਘਰ ਵੀ ਕਹਿ ਰਿਹਾ ਤੇ ਇਹ ਵੀਡੀਓ ਦੇਖ ਕੇ ਕਿ ਜਾ ਯਾਰ ਹੁਣ ਬਾਦਲ ਦੇ ਜਾਇਆ, ਮੈਨੂੰ ਸਜਾ ਦੇ ਇਸ ਦੀਵਾਲੀ, ਮੈਨੂੰ ਸਜਾ ਦੇ।
ਜੀ ਭਾਜੀ। ਬਿਲਕੁਲ ਭਾਜੀ। ਜੀ ਭਾਜੀ। ਜੀ ਭਾਜੀ।
ਜੇ ਦੀਵਾਲੀ ਲੰਘ ਗਈ ਤਾਂ ਫਿਰ ਮਤਲਬ ਜਿਨ੍ਹਾਂ ਨੇ ਹੱਲੇ ਤੱਕ ਨਹੀਂ ਕੰਮ ਕਰਾਇਆ ਨਾ, ਤਾਂ ਮੈਨੂੰ ਹੁਣ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਸਜਾ ਦੇ।
ਜੀ ਭਾਜੀ। ਬਿਲਕੁਲ ਭਾਜੀ, ਹਾਂਜੀ।
ਤੁਹਾਡੇ ਬੱਚੇ ਜਿਹੜੇ ਬਾਹਰ ਹੈ, ਉਹਨਾਂ ਨੇ ਵੀ ਕਹਿਣਾ ਕਿ ਪਾਪਾ ਮੰਮਾ ਇੱਕ ਵਾਰੀ ਬਾਦਲ ਵੀਰ ਦੇ ਸ਼੍ਰੀ ਕ੍ਰਿਸ਼ਨਾ ਵਾਲ ਦੇ ਜਾਇਓ।
ਜੀ ਭਾਜੀ।
ਫੋਨ ਆਪਾਂ ਕਰ ਲੈਂਦੇ ਆ ਬਾਦਲ ਨੂੰ, ਤੇ ਆਪਾਂ ਟਾਈਲਾਂ ਜਿਹੜੀਆਂ ਕਿਹਦੇ ਕੋਲ ਲਵਾਉਣੀਆਂ?
ਬਿਲਕੁਲ ਭਾਜੀ, ਹਾਂਜੀ। ਕ੍ਰਿਸ਼ਨਾ ਟਾਇਲ ਤੋਂ ਭਾਜੀ।
ਬਾਦਲ ਤੋਂ, ਸ਼੍ਰੀ ਕ੍ਰਿਸ਼ਨਾ ਬਾਦਲ ਤੋਂ।
ਹਾਂਜੀ ਭਾਜੀ। ਹਾਂਜੀ ਭਾਜੀ।
ਠੀਕ ਹੈ ਜੀ, ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰ ਲਈਓ। ਔਰ ਜਿਵੇਂ ਬਾਦਲ ਤੁਹਾਨੂੰ ਇਮਾਨਦਾਰੀ ਨਾਲ ਸਰਵਿਸ ਦੇ ਰਿਹਾ, ਆਲਦੋ ਕਿ ਤੁਸੀਂ ਪੈਸੇ ਪੇ ਕਰ ਰਹੇ ਆ, ਬਟ ਫਿਰ ਵੀ ਮਾਰਕੀਟ ਨਾਲੋਂ ਸਭ ਤੋਂ ਸਸਤਾ, ਪੂਰੇ ਪੰਜਾਬ 'ਚ ਸਭ ਨਾਲੋਂ ਸਸਤਾ।
ਜੀ ਭਾਜੀ।
ਔਰ ਵਧੀਆ ਗੱਲ ਇਹ ਆ ਕਿ ਡੀਲ ਬਹੁਤ ਚੰਗੀ ਆ। ਬਾਦਲ ਨੇ ਪਹਿਲੀ ਵੀਡੀਓ 'ਚ ਹੀ ਕਹਿਤਾ ਸੀ, ਕਰੈਕ ਵੀ ਹੋ ਜਾਂਦਾ ਤਾਂ ਵੀ ਚੇਂਜ ਕਰੂੰਗਾ।
ਉਹ ਵੀ ਵਾਪਸੀ ਆ ਭਾਜੀ।
ਮਤਲਬ ਕਿਸੇ ਗੱਲ ਲਈ ਨਾ ਨੁੱਕਰ ਹੈ ਹੀ ਨਹੀਂ।
ਬਿਲਕੁਲ ਭਾਜੀ।
ਤੁਸੀਂ ਆਉਂਗੇ, ਬੈਨੀਫਿਟਸ ਤਾਂ ਹੈ ਹੀ, ਤੇ ਉਸ ਦੇ ਨਾਲ ਦੀ ਨਾਲ ਡੀਲਿੰਗ ਇਹੋ ਜਿਹੀ ਆ।
ਭਾਜੀ ਪਤਾ ਕੀ ਚੱਕਰ ਆ, ਆਮ ਨਾ 2-200 ਦੀ 250-250 ਦੀ ਪੇਟੀ ਦਿੰਦੇ ਆ ਨਾ, ਉਹਦੇ 'ਚ ਵੀ ਕਰੈਕ ਮਾਲ ਵਾਪਸ ਨਹੀਂ ਲੈਂਦੇ। ਮੈਂ ਤਾਂ 12 18 ਦੀ ਟਾਇਲ 6 ਪੀਸ ਵਾਲੀ 155 ਰੁਪਏ ਨੂੰ ਦੇ ਰਿਹਾ, ਉਹ 'ਚ ਵੀ ਕਰੈਕ ਮਾਲ ਵਾਪਸ ਲੈ ਰਿਹਾ। ਪਹਿਲੀ ਗੱਲ ਕਰੈਕ ਮਾਲ ਆ ਨਹੀਂ ਰਿਹਾ ਮੇਰੇ ਮਾਲ ਦੇ ਵਿੱਚ, ਬਿਲਕੁਲ ਫਰੈਸ਼ ਮਾਲ ਆ।
ਬਾਈ ਚਾਂਸ
ਬਾਈ ਚਾਂਸ ਇੱਕ ਅੱਧਾ ਪੀਸ ਆ ਗਿਆ, ਨਹੀਂ ਲੱਗਦਾ, ਉਹ ਵੀ ਮੋੜ ਦਿਓ ਮੈਨੂੰ, ਉਹ ਵੀ ਵਾਪਸੀ ਭਾਜੀ।
ਤਾਂ ਬਾਦਲ ਨਾਲ ਡੀਲ ਕਰਕੇ ਮਜ਼ਾ ਆ ਜਾਂਦਾ। ਅਸੀਂ ਵੀ ਡੀਲ ਕਰਦੇ, ਸਾਨੂੰ ਵੀ ਅੱਛਾ ਲੱਗਦਾ। ਤੁਸੀਂ ਆਉਂਗੇ, ਤੁਸੀਂ ਡੀਲ ਕਰੋਗੇ, ਤੁਸੀਂ ਵੀ ਕਹੋਗੇ ਕਿ ਹਾਂ ਯਾਰ ਕਿਸੇ ਆਪਣੇ ਕੋਲ ਗਏ ਸੀ। ਔਰ ਫਿਰ ਨਾਤਾ ਬਣਾਉਣ 'ਚ ਤਾਂ ਠੀਕ ਠਾਕ ਹੈਗਾ ਹੀ ਹੈ, ਰਿਸ਼ਤਾ ਤਾਂ ਬਣਾ ਹੀ ਲੈਂਦਾ।
ਬਿਲਕੁਲ ਭਾਜੀ, ਹਾਂਜੀ। ਬਿਲਕੁਲ ਭਾਜੀ, ਬਿਲਕੁਲ ਭਾਜੀ, ਹਾਂਜੀ।
ਠੀਕ ਹੈ ਬਾਦਲ ਵੀਰ, ਬਹੁਤ ਚੰਗਾ ਲੱਗਿਆ ਮਿਲ ਕੇ।
ਠੀਕ ਹੈ ਭਾਜੀ।
ਸਕਰੀਨ ਤੇ ਨੰਬਰ ਚੱਲ ਰਿਹਾ ਔਰ ਇੱਕ ਵਾਰ ਫਿਰ ਤੋਂ ਬੇਨਤੀ ਹੈ, ਤੁਸੀਂ ਐਡਰੈਸ ਕਨਫਰਮ ਕਰ ਲਓ। ਜੀ ਆਇਆਂ ਵਾਲਾ ਜਿਹੜਾ ਗੇਟ ਲੱਗਿਆ ਰਾਹੋਂ ਵਿਖੇ, ਤੁਸੀਂ ਨਵੇਂ ਸ਼ਹਿਰ ਤੋਂ ਆਉਂਗੇ ਤਾਂ ਤੁਹਾਡੇ ਖੱਬੇ ਹੱਥ ਦੁਕਾਨ ਹੈ, ਰਾਹੋਂ ਤੋਂ ਆਉਂਗੇ ਤਾਂ ਤੁਹਾਡੇ ਸੱਜੇ ਹੱਥ ਦੁਕਾਨ ਹੈ। ਅੱਜ ਚਿਹਰਾ ਪਛਾਣ ਲਓ, ਇਹ ਮੋਹਰੇ ਵੀਰ ਬੈਠਾ ਹੋਣਾ, ਅੱਜ ਗਲਾ ਬੈਠਾ, ਉਦਣ ਆਵਾਜ਼ ਕੁਲਦੀਪ ਵਾਲੇ ਵਾਂਗਰੋਂ ਟਣਕ ਕੇ ਆਊਗੀ। ਤੁਸੀਂ ਆ ਜਾਓ, ਤੁਹਾਨੂੰ ਖੁਸ਼ ਕਰਕੇ ਭੇਜੂਗਾ। Thank you ਵੀਰੇ, ਬਹੁਤ ਸ਼ੁਕਰੀਆ।
ਬਿਲਕੁਲ ਭਾਜੀ, ਹਾਂਜੀ। ਓਕੇ ਭਾਜੀ, ਠੀਕ ਹੈ।
ਬੜੇ ਰਹਿਣਾ ਵੀ ਤੈਨੂੰ ਸ਼ਰਮ ਛੋਟੇ ਤੈਨੂੰ ਸਰੀ ਕਿਉਂ ਪਸੰਦ ਨਹੀਂ ਜ਼ਿਆਦਾ ਬਹੁਤ ਫਿਰ ਤੁਹਾਨੂੰ ਸਤਿ ਸ਼੍ਰੀ ਅਕਾਲ, ਰੱਬ ਰੱਖਾ।